ਤੇ ਦੇਖ ਸਕਦੇ ਤੁਸੀਂ ਅੱਜ ਦੇ ਕੀ ਹਾਲਾਤ ਨੇ ਸੰਭੂ ਬਾਰਡਰ ਦੇ। ਤੇ ਕਿਸਾਨ ਵੀ ਪਹੁੰਚੇ ਹੋਏ ਨੇ ਕਾਫੀ ਇੱਥੇ। ਕਿਸਾਨਾਂ ਦਾ ਅੱਜ ਪ੍ਰਦਰਸ਼ਨ ਕਰ ਰਹੇ ਨੇ ਜਿਹੜੇ ਕਿ ਸ਼ਾਂਤਮਈ ਧਰਨੇ ਦੇ ਨਾਲ, ਸਮਾ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਇੱਥੇ ਬਾਰਡਰ ਤੇ ਪਹੁੰਚਿਆ ਹੋਇਆ। ਜਿਸ ਤਰ੍ਹਾਂ ਦਾ ਬਾਰਡਰ ਦਾ ਮਾਹੌਲ ਬਣਿਆ ਹੋਇਆ, ਜਿਵੇਂ ਕਿ ਪਾਕਿਸਤਾਨ ਦਾ ਹੋਵੇ ਬਾਰਡਰ ਇਹ, ਉਸ ਤਰ੍ਹਾਂ ਦਾ ਹਾਲਾਤ ਬਣੇ ਹੋਏ ਨੇ ਇਸ ਜਗ੍ਹਾ ਤੇ। ਜੇਕਰ ਇੰਨੀ ਤਾਇਨਾਤੀ ਪਾਕਿਸਤਾਨ ਦੇ ਬਾਰਡਰ ਤੇ ਕੀਤੀ ਜਾਵੇ ਤਾਂ ਜਿਹੜਾ ਉਧਰੋਂ ਨਸ਼ਾ ਇਸ ਇਸ ਤਰਫ ਆਉਂਦਾ ਪੰਜਾਬ ਵੱਲ ਨੂੰ ਤਾਂ ਨਾ ਆਉ ਪਹੁੰਚੇ ਉਹ। ਪਰ ਇਸ ਜਗ੍ਹਾ 'ਤੇ ਤੁਸੀਂ ਵੇਖ ਸਕਦੇ ਹੋ, ਹਾਂਜੀ, ਜ਼ੂਮ ਕਰਕੇ ਦਿਖਾ ਰਹੇ ਹਾਂ, ਤੇ ਇੱਧਰ ਬਾਰਡਰ ਦਾ ਮਾਹੌਲ ਬਣਿਆ ਹੋਇਆ ਜਿਸ ਤਰ੍ਹਾਂ ਕਿ ਪਾਕਿਸਤਾਨ ਦਾ ਬਾਰਡਰ ਲੱਗਿਆ ਹੋਵੇ। ਹਾਂਜੀ, ਇਹ ਸੰਭੂ ਬੈਰੀਅਰ ਹੈ ਜੀ ਇਹ, ਜਿਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਨਾ, ਅਸੀਂ ਜ਼ੂਮ ਕਰਕੇ ਦਿਖਾ ਰਹੇ ਨਾ ਤੁਹਾਨੂੰ ਇਹ। ਤੇ ਇਹ ਜਿਹੜਾ ਮੁੱਖ ਮਾਰਗ ਹੈ ਦਿੱਲੀ ਤੇ, ਇਹ ਦਿੱਲੀ ਵਾਲਾ ਮੁੱਖ ਮਾਰਗ ਹੈ ਜੀ ਇਹ, ਜਿਹੜਾ ਕਿ ਵਾਇਆ ਅੰਮ੍ਰਿਤਸਰ। ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਹੋ ਰਿਹਾ ਜੀ ਇਹ। ਅਸੀਂ ਜ਼ੂਮ ਕਰਕੇ ਦਿਖਾ ਰਹੇ ਹਾਂ, ਸ਼ਾਂਤਮਈ ਤਰੀਕੇ ਦੇ ਨਾਲ ਕਿਸਾਨ ਵੀਰ ਆਪਣੇ ਪ੍ਰਦਰਸ਼ਨ ਕਰ ਰਹੇ ਨੇ, ਆਪਣੇ ਆਪਣੇ ਹੰਗ ਮੰਗਾਂ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤੇ ਤੁਸੀਂ ਵੇਖ ਸਕਦੇ ਹੋ ਸ਼ਾਂਤਮਈ ਤਰੀਕੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬਾਪੂ ਜੀ ਤੁਸੀਂ?
ਮੈਂ ਮੈਂ ਦੋ ਜਣੇ ਖੱਟਰ ਵੀ ਥੱਲੇ ਹੈਗਾ ਜੀ।
ਅੱਛਾ ਜੀ, ਕੌਣ ਕੌਣ ਹੈ ਜੀ ਦੋ ਜਣੇ, ਕਿਹੜੇ ਨੇ ਇਹ?
ਮੋਦੀ ਦੇ ਖੱਟਰ,
ਅੱਛਾ, ਸਾਹਮਣੇ ਦੱਸੋ ਜੀ, ਇੱਧਰ ਕੈਮਰੇ ਦੇ ਸਾਹਮਣੇ ਆ ਕੇ।
ਮੋਦੀ ਦੇ ਖੱਟਰ ਆ।
ਅੱਛਾ ਜੀ, ਮੋਦੀ ਤੇ ਖੱਟੜ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੋਈ ਨਹੀਂ ਕਹਿਣਾ ਚਾਹੁੰਦੇ ਅਸੀਂ। ਇਹ ਪਾਪੀ, ਇਹ ਤਪੋ ਰਾਜ ਰਾਜੋ ਨਰਕੇ ਦਾ ਨਰਕਾਂ ਨੂੰ ਜਾਣਾ ਕੰਜਰਾਂ ਨੇ ਬਸ।
ਅੱਛਾ ਜੀ। ਹਾਂਜੀ, ਇਸ ਜਗ੍ਹਾ ਤੇ ਨਾ ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਨੇ, ਆਪਣੇ ਸਪੀਚ ਦੇ ਰਹੇ ਨੇ।
ਦੋ ਮਹੀਨਿਆਂ ਦੀ ਗੱਲ, ਜਰਮਨ ਦੇ ਵਿੱਚ, ਹੋਰ ਅੱਡੋ ਅੱਡ ਮੁਲਕਾਂ ਦੇ ਵਿੱਚ ਰੋਸ ਟਰੈਕਟਰ ਮਾਰਚ ਹਜ਼ਾਰਾਂ ਨਹੀਂ ਬਲਕਿ ਲੱਖਾਂ ਦੀ ਗਿਣਤੀ ਦੇ ਵਿੱਚ ਤੇਜ਼ ਹੋ ਰਿਹਾ।
ਆਹ ਦੇਖ ਸਕਦੇ ਹੋ ਤੁਸੀਂ।
ਕਾਹਦੇ ਲਈ? ਆਹੀ ਗੱਲਾਂ। ਉਹ ਕਹਿੰਦੇ ਡੀਜ਼ਲ ਜਿਹੜਾ ਕਾਰਪੋਰੇਟਾਂ ਦਾ ਜੀ ਤੇ ਕਬਜ਼ਾ ਸਾਮਰਾਜੀਆਂ ਦਾ, ਉਹ ਡੀਜ਼ਲ ਸਾਨੂੰ ਸਹੀ ਭਾਅ ਤੇ ਮਿਲਣਾ ਚਾਹੀਦਾ ਹੈ ਤੇ ਜਿਹੜੀ ਸਾਡੀ ਪੈਦਾਵਾਰ ਹੈ ਉਹਦੀ ਐਮਐਸਪੀ ਹੋਣੀ ਚਾਹੀਦੀ ਹੈ। ਉੱਥੇ ਵੀ ਐਮਐਸਪੀ ਹੈ ਨਹੀਂ, ਜਿਹੜਾ ਲੁਟੇਰੇ ਬਹੁਤ ਤਰੱਕੀ ਕਰ ਚੁੱਕੇ ਨੇ।
ਹਾਂਜੀ, ਦੇਖ ਸਕਦੇ ਹੋ ਇੱਕ ਪਾਸੇ
ਉੱਥੇ ਉਦੋਂ ਵੀ ਵੱਡੇ ਲੁਟੇਰੇ ਬੈਠੇ ਨੇ, ਵੱਡੇ ਮਗਰਮੱਛ, ਦੁਨੀਆ ਭਰ ਦੀਆਂ ਵੱਡੀਆਂ ਕਾਰਪੋਰੇਟਾਂ।
ਆਹ ਦੇਖ ਸਕਦੇ ਹੋ
ਇਹ ਉਹਦੇ ਮੁਕਾਬਲੇ ਅੰਬਾਨੀ ਅਡਾਨੀ ਦੀਆਂ ਤੋਂ ਵੀ ਵੱਡੇ ਵੱਡੇ ਕਾਰਪੋਰੇਟ ਬੈਠੇ ਆ ਔਰ ਉਹਨਾਂ ਦੀ ਪੈਦਾਵਾਰ ਲੁੱਟ ਰਹੇ ਨੇ।
ਇਹ ਸੰਭੂ ਬੈਰੀਅਰ ਆਈ ਇਹ ਸੰਭੂ ਬੈਰੀਅਰ ਤੇ ਪਹੁੰਚੇ ਹੋਏ ਆ।
ਜਿਹੜਾ ਵੀ ਉਹ ਫਲ, ਸਬਜ਼ੀਆਂ, ਅਨਾਜ, ਦਾਣਾ ਪੈਦਾ ਕਰਦੇ ਨੇ, ਉਹਨੂੰ ਲੁੱਟ ਕੇ ਉਹਨਾਂ ਦੇਸ਼ਾਂ 'ਚ ਬਲਕਿ ਪੂਰੀ ਦੁਨੀਆ 'ਚ ਆਹ ਵੇਚ ਰਹੇ ਨੇ। ਅਗਲੀ ਗੱਲ ਇੱਥੇ ਦੀ ਲੈ ਲਓ, ਜੰਮੂ ਕਟੜਾ ਐਕਸਪ੍ਰੈਸ ਤੋਂ ਲੈ ਕੇ ਦਿੱਲੀ ਤੱਕ ਵਾਇਆ ਅੰਮ੍ਰਿਤਸਰ ਰੋਡ ਚੰਗੀ ਭਲੀ ਚੱਲਦੀ ਆ। ਆਹ ਇਹ ਚਾਰ ਲੇਨ ਹੈਗੀ ਆ, ਇੰਨੀ ਜ਼ਮੀਨ ਪਈ ਆ, ਅੱਠ ਲੇਨ ਬਣ ਸਕਦੀ ਆ, ਪਰ ਇਹ ਬਦਮਾਸ਼ੀ ਆ ਕਾਰਪੋਰੇਟਾਂ ਦੀ, ਵੱਖਰੀ ਨਹੀਂ ਹੈਗੀ ਆ। ਹਵਾਈ ਸੜਕ ਕੱਢੀ ਜਾ ਰਹੀ ਆ ਜਿਹੜੀ ਪੰਦਰਾਂ ਫੁੱਟ ਉੱਚੀ ਆ, ਤੁਹਾਨੂੰ ਪਤਾ ਹੈ, ਔਰ ਪੰਜਾਹ ਟਾਟਾ ਹੋਵੇ।
ਇਹ ਉਸ ਲੋਕੇਸ਼ਨ ਤੇ ਪਹੁੰਚਿਆ ਮੈਂ ਜਿੱਥੇ ਕਿ
ਜ਼ਮੀਨ ਸਾਡੀ ਪੰਜਾਹ ਕਿਲੋਮੀਟਰ ਤੋਂ ਘੱਟ ਦਾਖਲ ਨਹੀਂ ਹੋਵੋਗੇ, ਜਿਹਦੀ ਥੱਲੇ ਜੁੱਤੀ ਲਾ ਕੇ ਤਿੰਨ ਤੇ ਟੁਕੜੇਗਾ।
ਹਾਂਜੀ, ਕੀ ਕਹਿਣਾ ਚਾਹੁੰਦੇ ਬਾਪੂ ਜੀ ਤੁਸੀਂ? ਬਾਪੂ ਜੀ ਖੜੇ ਨੇ ਆਪਣੇ ਨਾਲ।
ਅਗਲੀਆਂ ਪਲਾਨਾਂ ਕੀ ਨੇ ਸੁਣ ਲਓ ਇਹਨਾਂ ਦੀਆਂ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਹਾਂ, ਨਾਮ
ਕੀ ਨਾਮ ਹੈ ਜੀ ਤੁਹਾਡਾ?
ਹਰੇਕ ਨੈਸ਼ਨਲ ਹਾਈਵੇ ਦੇ
ਬਲਵਿੰਦਰ ਸਿੰਘ,
ਹਾਂਜੀ,
ਦੁਆਲੇ ਪੰਜ ਪੰਜ ਸੌ
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ,
ਮੀਟਰ ਹੋਰ
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਜੀ?
ਅਕਵਾਇਰ ਕਰਨੀ ਚਾਹੁੰਦੇ ਆ ਹੋਰ। ਅਜੇ ਇਹਨਾਂ ਦਾ ਸਬਰ ਨਹੀਂ ਭਰਿਆ।
ਅਸੀਂ ਆਪਣਾ ਹੱਕ ਲੈਣ ਆਏ ਆ, ਹੱਕ ਸਾਨੂੰ ਮਿਲਣਾ ਚਾਹੀਦਾ,
ਅੱਛਾ ਜੀ,
ਮੰਗਾਂ ਦਾ ਟੀਕਾ ਨਾ ਹੁਣ ਮਾਝਾ ਟੀਕਾ ਕਹਾ ਲਾਉਣਾ ਚਾਹੁੰਦੇ ਆ ਬੰਦੇ ਦੇ ਖੂਨ ਕੱਢਣ
ਹੱਕ ਲੈਣ ਵਾਲੇ ਹਾਂ।
ਸਰਕਾਰ ਅੱਗੇ ਕੀ ਮੰਗ ਕਰਦੇ ਹੋ?
ਲਈ।
ਸਰਕਾਰ ਗਾੜੀ ਇਹੋ ਆਨੇ ਆ, ਸਾਡਾ ਹੱਕ ਦਿਓ, ਹੱਕ ਦਿਓ ਸਾਡਾ, ਅਸੀਂ ਹੱਕ ਬਣਨਾ।
ਉਦੋਂ ਕਹਾ ਰੇਲਵੇ ਦੇ ਦੁਆਲੇ ਹਰੇਕ ਰੇਲਵੇ ਲਾਈਨ ਦੁਆਲੇ ਪੰਜ ਪੰਜ ਸੌ ਮੀਟਰ ਹੋਰ ਅਕਵਾਇਰ ਕਰਨਾ ਚਾਹੁੰਦੇ ਆ।
ਇਹਨਾਂ ਵਾਅਦਾ ਕੀਤਾ ਸੀ ਇਹ ਸਾਨੂੰ ਵਾਅਦਾ ਕਰਕੇ ਮੁੱਕਰ ਗਈ ਸਰਕਾਰ,
ਇਹ ਪਲਾਨਾਂ ਬਣੀਆਂ ਪਈਆਂ ਦਿੱਲੀ ਸੈਂਟਰੀ ਚ ਰੋਕ
ਅੱਛਾ ਜੀ, ਵਾਅਦਾ ਕਰਕੇ ਸਰਕਾਰ ਮੁੱਕਰਦੀ ਆ।
ਆ ਮੁੱਕਰ ਗਈ ਆ।
ਰਹੇ ਹੋ ਤੁਸੀਂ, ਜਿਉਂਦੇ ਹੋ ਤਾਂ ਜੋ ਨੇ ਕਿਹਾ ਅਗਰ ਇਹ ਲਾਗੂ ਹੋ ਜਾਂਦੀ
ਅੱਛਾ ਜੀ, ਇਹ ਬਾਪੂ ਜੀ ਦੇਖੋ ਜੀ, ਕਹਿੰਦੇ ਨੇ ਅਸੀਂ ਆਪਣੇ ਹੱਕ ਲੈਣ ਆਏ ਆ
ਜ਼ਮੀਨ
ਹੱਕ ਲੈਣ ਲੈ ਕੇ ਜਾਣਾ, ਹਾਂ,
ਤੇ ਹੱਕ ਲੈ ਕੇ ਜਾਵਾਂਗੇ। ਹੈ, ਅੱਛਾ ਜੀ,
ਹਿੱਸਾ ਜ਼ਮੀਨ ਖੇਤੀ ਨੂੰ ਬਾਹਰ ਚਲੀ ਜਾਊ,
ਹੱਕ ਲੈ ਕੇ ਬਸ ਲੈ ਕੇ ਜਾਣਾ। ਹਾਂ,
ਅੱਗੇ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ? ਅੱਗੇ ਕਿੱਥੇ ਜਾਣਾ ਚਾਹੁੰਦੇ ਹੋ?
ਹਿੱਸਾ ਕਿਸਾਨ ਤਬਾਹ ਹੋ ਜਾਊਗਾ, ਤੀਜਾ ਹਿੱਸਾ ਮੁਲਕ ਤਬਾਹ ਹੋ
ਅਸੀਂ ਜਾਣਾ ਚਾਹੁੰਦੇ ਹਾਂ ਦਿੱਲੀ,
ਹਾਂਜੀ,
ਜਾਊਗਾ ਜਿਹੜਾ ਉੱਤੇ ਗਾਹਾਂ ਨਿਰਭਰ ਹੈਗਾ।
ਦਿੱਲੀ ਜਾਣਾ ਚਾਹੁੰਦੇ ਹਾਂ।
ਅੱਛਾ ਜੀ,
ਇਹਨਾਂ ਸਾਨੂੰ ਬੰਬ ਮਾਰਨੇ ਸ਼ੁਰੂ ਕਰਤੇ, ਗੋਲੇ ਮਾਰਨੇ ਸ਼ੁਰੂ ਕਰਤੇ,
ਤੇ ਹਟਦਾ ਫਿਰ ਉੱਤੇ ਵੀ ਨਹੀਂ ਖੜਨਾ, ਤੀਜੇ ਹਿੱਸੇ ਤੋਂ ਫਿਰ ਹੋਰ ਗਾਹਾਂ ਵਧੂਗਾ।
ਅੱਛਾ ਜੀ,
ਅਸੀਂ ਫਿਰ ਇੱਥੇ ਬਹਿ
ਸੋ ਇਸ ਕਰਕੇ
ਅਥਰੂ ਗੈਸ,
ਗਏ।
ਅੱਜ ਇਹ ਮਰਗ ਭਾਗੋ ਜਿਹੜੀ
ਅਥਰੂ ਗੈਸ ਦੇ ਗੋਲੇ ਹੈ ਜੀ।
ਬੜੇ ਜੀ ਬੜੇ,
ਲਾਈਨ ਗੁਰੂ ਸਾਹਿਬ ਨੇ ਖਿੱਚੀ ਸੀ
ਅੱਛਾ ਜੀ, ਤੇ ਤੁਸੀਂ
ਬੜਾ ਕੁਝ ਚਲਾਇਆ,
ਵੀ ਮਰਗ ਭਾਗੋ ਦੇ ਪੈਰ ਨਹੀਂ ਪਾਉਣਾ, ਅਸਾਂ ਭਾਈ ਲਾਲੋ ਦੇ ਬੰਦੇ ਆ।
ਵੇਖ ਸਕਦੇ ਹੋ ਇਸ ਜਗ੍ਹਾ ਤੇ ਅਥਰੂ ਗੈਸ ਦੇ, ਇਸ ਜਗ੍ਹਾ ਤੇ ਨਾ ਅਥਰੂ ਗੈਸ ਦੇ ਗੋਲੇ ਵੀ ਸਿੱਟੇ ਹੋਏ ਨੇ।
ਇਹ ਲਾਈਨ ਇਹ ਮਰਗ ਭਾਗੋ ਦੀ ਨਹੀਂ, ਆਈ ਹੈ ਕਾਰਪੋਰੇਟਾਂ ਦੀ।
ਆਹ ਦੇਖ ਸਕਦੇ ਹੋ, ਬਾਪੂ ਜੀ ਦੱਸ ਰਹੇ ਨੇ ਆਪਣੇ ਨਾਲ।
ਰਫਲਾਂ ਦੇ ਫੈਰ ਮਾਰੇ ਆ,
ਦੇਸੀ ਤੇ ਵਿਦੇਸ਼ੀ ਦਾ ਲਾਡਾ
ਹਾਂਜੀ,
ਰਫਲਾਂ ਦੇ ਫੈਰ ਮਾਰੇ ਇਹਨਾਂ।
ਇਹ ਵੱਡਾ ਘੋਲ ਜ਼ਿੰਦਗੀ ਮੌਤ
ਅੱਛਾ ਜੀ,
ਹਾਂ, ਤੇ ਅਸੀਂ ਹੁਣ ਇੱਥੇ ਬਹਿ ਗਏ ਪੱਕੇ, ਇੱਥੋਂ ਅਸੀਂ ਲੈ ਕੇ ਜਾਵਾਂਗੇ ਅਸੀਂ ਸਾਡਾ।
ਦਾ ਘੋਲ ਆ, ਜ਼ਮੀਨ ਨੂੰ ਬਚਾਉਣ ਦਾ ਘੋਲ ਆ, ਖੇਤੀ ਪੈਦਾਵਾਰ ਨੂੰ ਬਚਾਉਣ ਦਾ ਘੋਲ ਆ। ਹੁਣ ਪੈਦਾਵਾਰ ਦੀ ਸੁਣ ਲਓ ਇੱਕੋ ਮਿੰਟ 'ਚ।
ਅੱਛਾ ਜੀ,
ਹੋਰ ਦਹੇ ਆਉਣ ਡਏ ਮਗਰ ਬੰਦੇ, ਜਿਹੇ ਆਉਣ ਡਏ, ਜਨਾਨੀਆਂ ਦੇ ਆਉਣ ਡਏ ਆ, ਬੰਦੇ ਰੋਜ਼ ਆਉਂਦੇ ਰਹਿਣੇ ਹੁਣ ਸਾਡੇ।
ਦਸ ਤੋਂ ਵੀਹ ਰੁਪਏ ਨੂੰ ਟਮਾਟਰ ਟਮਾਟਰ ਖਰੀਦਿਆ ਅੰਬਾਨੀ ਨੇ ਆ ਹੁਣ ਸਤੰਬਰ ਅਕਤੂਬਰ ਚ ਲੈ ਗਿਆ ਬੰਦੇ ਸਾਨੂੰ ਅੱਜ ਡੇਢ ਤਿੰਨ ਸੌ ਤੋਂ
ਇਹ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ ਜੀ?
ਸ਼ਾਂਤੀ ਨਾਲ, ਸ਼ਾਂਤੀ ਨਾਲ ਕਰਨਾ ਅਸੀਂ ਪ੍ਰਸ਼ਨ।
ਚਾਰ ਸੌ ਰੁਪਏ ਨੂੰ ਲਿਆ ਕਾਰਪੋਰੇਟੀ ਮਾਡਲ, ਜਿਹਨੂੰ ਮੋਦੀ ਕਹਿੰਦਾ
ਅੱਛਾ ਜੀ, ਕਿੰਨੇ ਦਿਨ
ਹਾਂਜੀ,
ਵਿਕਾਸ ਹੋ ਰਿਹਾ ਹੋ ਰਿਹਾ
ਹੋ ਚੁੱਕੇ ਨੇ ਤੁਹਾਨੂੰ ਆਏ ਨੂੰ?
ਸਾਨੂੰ ਹੋ ਹੀ ਗਏ ਆ
ਕਾਰਪੋਰੇਟ ਦਾ ਵਿਕਾਸ ਹੋ ਰਿਹਾ, ਕਿਸਾਨ ਮਜ਼ਦੂਰ ਕਿਰਤੀ ਥੱਲੇ ਨੂੰ ਜਾ ਰਿਹਾ।
ਦਸ ਵੀਹ ਦਿਨ ਹੋ ਗਏ ਆਇਆਂ ਨੂੰ।
ਵੱਡੇ ਵੱਡੇ ਸ਼ਾਪਿੰਗ ਮਾਲ ਬਣ ਰਹੇ ਨੇ,
ਅੱਛਾ ਜੀ, ਬਾਪੂ ਜੀ ਕਹਿ ਰਹੇ ਨੇ ਦਸ ਵੀਹ ਦਿਨ ਹੋ ਗਏ ਨੇ,
ਹਾਂ।
ਛੋਟਾ ਦੁਕਾਨਦਾਰ ਵੀ ਤਬਾਹ ਹੋ ਰਿਹਾ, ਉਹਨੂੰ ਮੋਰਚੇ ਨਾਲ ਹਮਦਰਦੀ ਆ, ਪਰ ਉਹਨੂੰ ਆਉਣਾ ਪੈਣਾ ਮੈਦਾਨ ਦੇ ਉਹਦੀ ਦੁਕਾਨ ਤਾਂ ਵੱਖਰੀ ਹੈ, ਸਾਰਾ ਮਾਲ ਇੱਕੋ ਛੱਤ ਥੱਲੇ ਦੇ ਰਹੇ ਨੇ।
ਤੇ ਦੇਖ ਸਕਦੇ ਹੋ ਅੱਜ ਦੇ ਕੀ ਹਾਲਾਤ ਨੇ। ਹਾਂਜੀ, ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਹੋ ਰਿਹਾ, ਜੋ ਕਿ ਤੁਸੀਂ ਦੇਖ ਸਕਦੇ ਹੋ ਆਪਣੇ ਕੈਮਰੇ ਦੇ ਵਿੱਚ।
ਸੋ ਇਹ ਲੱਖ ਕਰੋੜ ਪੌਣੇ ਦਸਾਂ ਸਾਲਾਂ ਅੰਬਾਨੀ, ਅਡਾਨੀ ਤੇ ਹੋਰ ਵੱਡੀਆਂ ਕਾਰਪੋਰੇਟਾਂ ਜਿਨ੍ਹਾਂ ਦੀ ਗਿਣਤੀ ਸਾਰੀ ਦਸ ਬਾਰਾਂ, ਮਾਫ ਕੀਤਾ ਮੋਦੀ ਨੇ, ਮਾਫ ਕੀਤਾ ਚੌਦਾਂ ਲੱਖ ਕਰੋੜ। ਤੇ ਸਾਡਾ ਕਿੰਨਾ ਬਣਦਾ ਸਾਰੇ ਦੇਸ਼ ਦਾ? ਅੱਸੀ ਕਰੋੜ ਅਸੀਂ ਹੈਗੇ ਆ ਕਿਸਾਨ ਅਤੇ ਖੇਤ ਮਜ਼ਦੂਰ। ਕਿਸਾਨ ਮਾਫ ਕਰਨ ਨੂੰ ਤਿਆਰ ਨਹੀਂ, ਇਹ ਆ ਬਦਮਾਸ਼ੀ ਇਹਨਾਂ ਦੀ। ਅੱਸੀ ਕਰੋੜ ਵੱਲ ਬੈਠ ਕੀਤੀ ਆ ਤੇ ਦੋ ਵੱਲ ਖਜ਼ਾਨੇ ਖੋਲੇ ਹੋਏ ਨੇ। ਕਿਹੜਾ ਰੋਕ ਰਿਹਾ ਇਹ? ਕਿਹੜੀ ਜਮਹੂਰੀਅਤ ਆ, ਕਿਹੜੀ ਆਜ਼ਾਦੀ ਆ? ਅੱਜ ਵੀ ਕਿਸਾਨ ਗੁਲਾਮ ਆ, ਮਜ਼ਦੂਰ ਗੁਲਾਮ ਆ, ਕਿਰਤੀ ਗੁਲਾਮ ਆ। ਇਹ ਹਾਲਤਾਂ ਨਾਲ ਰਹਿਣਾ ਪੈਣਾ। ਸੈਕਟਰੀ ਸਾਹਿਬ ਨੂੰ ਮੈਂ ਆਪ ਹੀ ਪੁੱਛ ਲਿਆ, ਇੱਕ ਮਿੰਟ ਹੋ।
ਦੇਖੋ ਜੀ ਸੰਭੂ ਬੈਰੀਅਰ ਅੱਜ ਦੇ ਹਾਲਾਤ ਦੇਖੋ ਜੀ, ਸੰਭੂ ਬੈਰੀਅਰ ਦੇ ਅੱਜ ਦੇ ਹਾਲਾਤ ਵਿਖਾ ਰਿਹਾ ਜੀ ਤੁਹਾਨੂੰ ਮੈਂ।
ਇਹ ਹਾਲਾਤ ਸਾਡਾ ਅੱਸੀ ਕਰੋੜ ਦਾ, ਅੱਸੀ ਕਰੋੜ ਨੂੰ ਚੈਂਟੀ ਦੇ ਵਿੱਚ ਇਹ ਜ਼ਖਮਾਂ ਦੇ ਨੂਨ ਛਿੜਕ ਰਿਹਾ, ਬੰਬ ਸੱਟ ਰਿਹਾ, ਗੱਲ ਸੁਣਨ ਦੀ ਬਜਾਏ ਬੰਬ ਸੱਟ ਰਿਹਾ ਹੈਗਾ।
ਇਹ ਸੰਭੂ ਬੈਰੀਕੇਡ ਹੈ ਜੀ ਇੱਥੇ ਬੈਰੀਅਰ ਤੇ ਇਹ ਸੜਕ ਰੋਕੀ ਹੋਈ ਹੈ।
ਸੱਤ ਜਣੇ ਸ਼ਹੀਦ ਹੋ ਚੁੱਕੇ ਨੇ, ਸਵੇਰੇ ਆ ਚੁੱਕੀ ਆ। ਉਹ ਇਹਦਾ ਟੀਕਾ ਹੋਰ ਖੂਨ ਦੇ ਪੀਣਾ ਪੰਜਾਹ ਲੱਖ ਸੀਗੀਆਂ,
ਜਿਹੜੀ ਇਹ ਸੜਕ ਮੁੱਖ ਮਾਰਗ ਹੈ ਨਾ ਦਿੱਲੀ ਵਾਇਆ, ਇਹ ਰੋਕਿਆ ਗਿਆ ਏ।
ਉਹ ਤੋਂ ਹੋਰ ਬੰਦਾ ਕਦੋਂ ਬਣਨਾ? ਸੱਤਰ ਖੂਨ ਪੀ ਚੁੱਕਿਆ, ਅਸੀਂ ਕਿੰਨਿਆਂ ਦਾ ਹੋਰ ਪੀਣਾ ਹੈਗਾ? ਇਹ ਸਾਹਮਣੇ ਔਰੰਗਜ਼ੇਬੀ ਨੀਤੀਆਂ ਨੇ।
ਅੱਜ ਦਾ ਉਹ ਲੇਵਾ ਹੋ ਕੋਈ ਜਿਹੜਾ ਲਗਾਤਾਰ
ਤੇ ਆਪਾਂ ਅੱਗੇ ਪਹੁੰਚ ਅੱਜ ਪਹੁੰਚੇ ਹੋਏ ਸ- ਮੈਂ ਪਹੁੰਚਿਆ ਹੋਇਆ ਸਵੇਰੇ ਇੱਥੇ ਧਰਨੇ ਦੇ ਵਿੱਚ, ਜਿਸ ਜਗ੍ਹਾ ਤੇ ਨਾ ਕਿਸਾਨ ਪ੍ਰੋਟੈਸਟ ਕਰ ਰਹੇ ਨੇ, ਤੁਹਾਨੂੰ ਦਿਖਾਵਾਂਗਾ। ਤੇ ਮੈਂ ਤੁਹਾਨੂੰ ਦਿਖਾ ਰਿਹਾ ਜੀ ਇੱਥੇ। ਹਾਂਜੀ, ਮੈਂ ਜ਼ੂਮ ਕਰਕੇ ਦਿਖਾ ਦੇਣਾ ਤੁਹਾਨੂੰ। ਆਹ ਦੇਖ ਸਕਦੇ ਹੋ, ਜਿਵੇਂ ਕਿ ਪਾਕਿਸਤਾਨ ਦੀ ਹੱਦ ਹੋਵੇ ਨਾ, ਉਸ ਤਰ੍ਹਾਂ ਦੇ ਮਾਹੌਲ ਬਣੇ ਹੋਏ ਨੇ ਇਸ ਜਗ੍ਹਾ ਤੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਨਾ ਇਸ ਜਗ੍ਹਾ ਤੇ। ਤੇ ਇੱਕ ਇੱਕ ਤਰਫ ਤੁਸੀਂ ਵੇਖ ਸਕਦੇ ਹੋ ਬੀ ਐਸ ਐਫ ਬੈਠੀ ਆ। ਤੇ ਜਿਹੜੇ ਕਿਸਾਨ ਵੀਰ ਨੇ ਆਪਣੀਆਂ ਮੰਗਾਂ ਦੇ ਲਈ ਪਹੁੰਚੇ ਹੋਏ ਨੇ ਇਸ ਜਗ੍ਹਾ ਤੇ। ਸੰਭੂ ਬਾਡਰ ਤੇ ਪਹੁੰਚੇ ਹੋਏ ਆ, ਤੁਸੀਂ ਵੇਖ ਸਕਦੇ ਹੋ ਨਾ। ਇਸ ਸਮੇਂ ਮੈਂ ਪਹੁੰਚਾ ਤੇ ਤੁਹਾਨੂੰ ਦਿਖਾਉਣਾ ਜੀ ਅੱਜ ਦੇ ਹਾਲਾਤ। ਤੇ ਜਿਹੜੀ ਇਹ ਸੜਕ ਆ, ਮੁੱਖ ਮਾਰਗ ਆ ਦਿੱਲੀ ਵਾਇਆ ਅੰਮ੍ਰਿਤਸਰ ਕਹਿ ਸਕਦੇ ਹਾਂ ਇਸ ਨੂੰ, ਤੇ ਮੁੱਖ ਮਾਰਗ ਆ ਜਿਹੜਾ ਕਿ ਇਹ ਦਿੱਲੀ ਨੂੰ ਜਾ ਰਿਹਾ। ਤੇ ਸੰਭੂ ਬੈਰੀਅਰ ਤੇ ਇਸ ਸਮੇਂ ਨਾ ਇਹ ਰਸਤਾ ਬਲੌਕ ਕੀਤਾ ਗਿਆ ਏ, ਰਸਤਾ ਬਿਲਕੁਲ ਹੀ ਬੰਦ ਕੀਤਾ ਗਿਆ ਹੈ, ਤੁਸੀਂ ਵੇਖ ਸਕਦੇ ਹੋ।
ਬੰਦੇ ਗਏ ਨੂੰ ਦੱਸ ਦੇ।
ਤੇ ਇਸ ਤਰਫ ਤੁਸੀਂ ਵੇਖ ਸਕਦੇ ਹੋ ਕਿਸਾਨ ਨੇ, ਤੇ ਇਸ ਜਗ੍ਹਾ ਤੇ ਹੱਦ ਬਣਾਈ ਹੋਇਆ, ਇਹ ਹੱਦ ਨੂੰ ਆਪਾਂ ਇੱਧਰ ਜਾ ਨਹੀਂ ਸਕਦੇਗੇ। ਤੇ ਇਸ ਤਰਫ ਹੈਗੇ ਜੀ ਬੀ ਐਸ ਐਫ ਦੇ ਬੀ ਐਸ ਐਫ ਦੇ ਜਵਾਨ। ਆਪਾਂ ਇੱਥੇ ਕਿਸੇ ਨਾਲ ਗੱਲਬਾਤ ਕਰਦੇ ਹਾਂ ਕਿਸਾਨ ਬਾਈ ਜੀ ਨਾਲ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਅਸੀਂ ਇਹ ਆਪਣੀ ਮੰਗਾਂ ਵਾਸਤੇ ਇੱਥੇ ਪਹੁੰਚੇ ਹੋਏ ਹਾਂ, ਕਿਉਂਕਿ ਸਾਨੂੰ ਜਿਹੜੇ ਸਾਡੇ ਨੇ ਵਾਅਦੇ ਕੀਤੇ ਹੋਏ ਦੋ ਹਜ਼ਾਰ ਵੀਹ ਦੇ ਵਿੱਚ, ਉਹਨਾਂ ਵਾਅਦਿਆਂ ਤੋਂ ਇਹ ਮੁੱਕਰ ਗਿਆ ਮੋਦੀ।
ਅੱਛਾ ਜੀ। ਅੱਛਾ ਜੀ।
ਉਹਨਾਂ ਉਹ ਵਾਅਦੇ ਜਿਹੜੇ ਅਸੀਂ ਇਨ ਭਿੰਨ ਕਰਾਉਣ ਵਾਸਤੇ ਇਹਨਾਂ ਨੂੰ ਪਹਿਲਾਂ ਅਲਟੀਮੇਟ ਦਿੱਤਾ ਵੀ ਅਸੀਂ ਤੇਰਾਂ ਤਰੀਕ ਨੂੰ ਸਾਨੂੰ ਜਿਹੜੀਆਂ ਸਾਡੀਆਂ ਮੰਗਾਂ ਪੂਰੀਆਂ ਕਰਦੇ।
ਕਿਉਂਕਿ ਇਹਨਾਂ ਮੰਗਾਂ ਪੂਰੀਆਂ ਕਰਨ ਦੇ ਬਜਾਏ ਇਹਨਾਂ ਹਰਿਆਣੇ ਸਰਕਾਰ ਨੇ ਸਾਡੇ ਬੜੀਆਂ ਬੜੀਆਂ ਰੋਕਾਂ ਲਾ ਦਿੱਤੀਆਂ, ਕਿਉਂਕਿ ਇਹ ਸਰਕਾਰ ਤੋਂ ਸਾਨੂੰ ਆਸ ਨਹੀਂ, ਕਿਉਂਕਿ ਸਾਨੂੰ ਇਹਨਾਂ ਅੱਥਰੂ ਗੈਸ ਦੇ ਗੋਲੇ, ਪਿੱਤਲ ਦੀਆਂ ਗੋਲੀਆਂ ਮਾਰੀਆਂ।
ਅੱਛਾ ਜੀ।
ਕਿਉਂ? ਕਿਉਂਕਿ ਅਸੀਂ ਆਪਣੇ ਇਸ ਸੂਬੇ ਦੇ, ਇਸ ਦੇਸ਼ ਦੇ ਖਿੱਤੇ ਦੇ ਇਨਸਾਨ ਆ, ਅਸੀਂ ਕੋਈ ਪਾਕਿਸਤਾਨੋਂ ਨਹੀਂ ਗਏ। ਕਿਸਾਨਾਂ ਨਾਲ ਸਾਡਾ ਇਹ ਵਤੀਰਾ ਕੀਤਾ ਜਾਂਦਾ।
ਇਹ ਕੀ ਕਹਿਣਾ ਚਾਹੁੰਦੇ ਜਿਹੜੀ ਐਮ ਐਮ ਐਸ ਪੀ ਆ, ਐਮ ਐਸ ਪੀ ਕੀ ਚੀਜ਼ ਆ ਜੀ ਇਹ?
ਐਮ ਐਸ ਪੀ ਸਾਡਾ ਜੀ ਮਿਨੀਮਮ ਸਮਰਥਨ ਮੁੱਲ ਆ, ਮਿਨੀਮਮ ਸਮਰਥਨ ਮੁੱਲ।
ਅੱਛਾ ਜੀ।
ਕਿਉਂਕਿ ਅਸੀਂ ਜਿਹੜੀ ਸਾਨੂੰ ਏ ਟੂ ਨਾਲ ਮਿਲਦੀ ਆ, ਇਹ ਸੀ ਟੂ ਨਾਲ ਤੇ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਉਹ ਲਾਗੂ ਕਰਾਉਣ ਵਾਲੀ ਵਾਸਤੇ ਮੰਨਿਆ ਸੀ ਸਰਕਾਰ ਇਹ, ਉਹ ਅਸੀਂ ਇਹਨਾਂ ਪੈਨਾਂ ਵਾਸਤੇ ਆਨੇ ਆ ਵੀ ਸਾਡੀ ਲਾਗੂ ਕਰਦੇ, ਕਿਉਂਕਿ ਮੋਦੀ ਮਨ ਦੀ ਬਾਤ ਕਰਦਾ, ਮਨ ਦੀਆਂ ਬਾਤਾਂ ਹੀ ਕਰਦਾ, ਮੈਂ ਆ ਵੀ ਜਾਣ ਪੂਰੀ ਕਰਤੀ, ਆ ਵੀ ਕਰਤੀ।
ਹੂੰ।
ਇਹਨੂੰ ਇਹ ਨਹੀਂ ਪਤਾ ਵੀ ਸਾਡੇ ਦੇਸ਼ ਦੇ ਜਿਹੜੇ ਆ ਅੱਸੀ ਕਰੋੜ ਜਿਹੜੇ ਆ ਕਿਸਾਨ ਆ, ਉਹਨਾਂ ਦੀ ਮਨ ਦੀ ਵੀ ਗੱਲ ਪੂਰੀ ਕੀਤੀ ਜਾਵੇ। ਇਹ ਸਾਡਾ ਦੇਸ਼ ਸਾਰਾ ਵੇਚ ਰਿਹਾ, ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਸਾਡਾ ਇਹ ਵੀ ਜਿਹੜੀ ਆ ਖੇਤੀ ਸੈਕਟਰ ਉਹ ਵੀ ਦੇ ਰਿਹਾ।
ਅੱਛਾ ਜੀ। ਇਹ ਜਿਹੜਾ ਅੰਦੋਲਨ ਆਪਣਾ ਕਿੰਨੇ ਸਮੇਂ ਤੱਕ ਕਿਵੇਂ ਚੱਲੇਗਾ ਜੀ ਇਹ, ਤੇ ਕਿੱਥੇ ਜਾਣਾ ਚਾਹੁੰਦੇ ਹੋ ਤੁਸੀਂ?
ਇਹ ਜੀ ਬੇਨਤੀ ਹੈ ਜੀ, ਅਸੀਂ ਕਿਤੇ ਨਹੀਂ, ਅਸੀਂ ਦਿੱਲੀ ਜਾਣ ਨੂੰ ਵਾਸਤੇ ਮੰਗਿਆ ਸੀ ਵੀ ਸਾਨੂੰ ਦਿੱਲੀ ਅਸੀਂ ਜਾਵਾਂਗੇ ਤੇ ਸਾਨੂੰ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਕਰਦੇ। ਸਾਨੂੰ ਚਾਅ ਨਹੀਂ ਵੀ ਅਸੀਂ ਦਿੱਲੀ ਜਾ ਕੇ ਮੰਗਾਂ ਪੂਰੀਆਂ ਕਰਵਾਈਏ, ਇੱਥੇ ਇੱਥੇ ਵੀ ਕਰਦੇ ਪੂਰੀਆਂ।
ਸਾਡੀਆਂ ਇੱਥੇ ਹੀ ਕਰਦੇ ਮੰਗਾਂ ਪੂਰੀਆਂ ਤੇ ਅਸੀਂ ਜੇ ਸਾਡੀਆਂ ਇੱਥੇ ਮੰਗਾਂ ਪੂਰੀਆਂ ਹੋ ਜਾਂਦੀਆਂ, ਕੋਈ ਸਾਡੇ ਦਿੱਲੀ ਨਾਨਕੇ ਨਹੀਂ ਹੈਗੇ ਵੀ ਅਸੀਂ ਦਿੱਲੀ ਉਹਨੂੰ ਮਿਲਣ ਵਾਸਤੇ ਜਾਣਾ ਵਾ। ਜੇ ਸਾਡੀਆਂ ਮੰਗਾਂ ਇੱਥੇ ਪੂਰੀਆਂ ਕਰ ਦਿੰਦੇ ਨੇ, ਸਾਨੂੰ ਦਿੱਲੀ ਤੋਂ ਇੱਥੋਂ ਹੀ ਵਾਪਸ ਅਸੀਂ ਚਾਲੇ ਪਾ ਜਾਵਾਂਗੇ ਤੇ ਕੋਈ ਦਿੱਲੀ ਜਾਣ ਦਾ ਸ਼ੌਂਕ ਨਹੀਂ ਹੈਗਾ ਸਾਨੂੰ। ਹਾਂਜੀ, ਅਸੀਂ ਜੀ ਗੁਰਦਾਸਪੁਰ ਜ਼ਿਲ੍ਹਾ, ਆਪਾਂ ਮੀਰੀ ਪੀਰੀ ਜੂਨ ਦੇ ਆਪਾਂ ਜਨਰਲ ਸਕੱਤਰ ਵੀ ਹਾਂ ਤੇ ਨਾਮ ਹਜੂਰ ਸਿੰਘ ਆ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ ਬਾਪੂ ਜੀ ਤੁਸੀਂ?
ਹਾਂਜੀ, ਤੇ ਆਪਾਂ ਇਹ ਸੰਘਰਸ਼ ਤੇ ਤੇਰਾਂ ਤਰੀਕ ਤੋਂ ਹੀ ਇੱਥੇ ਜਿੰਨੀ ਬੰਬਬਾਰੀ ਹੋਈ ਹੈ ਉਹ ਸਾਰੀ ਆਪਣੇ ਆਪਣੇ ਬਿਲਕੁਲ ਆਪਣੇ ਸਿਰ ਤੋਂ ਦੀ ਹੰਢਾਈ ਹੈ। ਆਪਾਂ ਜਿਸ ਦਿਨ ਗੋਲਾਬਾਰੀ ਹੋ ਰਹੀ ਸੀ ਉਸ ਦਿਨ ਇਸ ਬੋਰਡ ਦੇ ਕੋਲ ਅਸੀਂ ਬਿਲਕੁਲ ਖੜੇ, ਸਾਡੇ ਕਿੰਨੇ ਨਾਲ ਦੇ ਮੁੰਡੇ ਜ਼ਖਮੀ ਵੀ ਹੋ ਗਏ ਕੁਛ, ਉਹ ਉਹ ਜਦੋਂ ਬੰਬਬਾਰੀ ਹੁੰਦੀ ਰਹੀ ਏ। ਇਹਨੇ ਇੱਕ ਇੱਕ ਮਿੰਟ ਦੇ ਵਿੱਚ ਘੱਟ ਤੋਂ ਘੱਟ ਸੌ ਸੌ ਪੰਜਾਹ ਪੰਜਾਹ ਬੰਬ ਜਿਹੜਾ ਦਾਗਿਆ ਜਾ ਰਿਹਾ ਸੀ। ਇੱਥੇ ਐਉਂ ਹੀ ਜਿਸ ਤਰ੍ਹਾਂ ਕੋਈ ਹਨੇਰੀ ਆਈ ਹੁੰਦੀ ਹੈ ਕਿਸੇ ਚੀਜ਼ ਦੀ, ਧੂਏ ਦੀ। ਸਾਡੀ ਪਰਾਲੀ ਦਾ ਧੂੰਆਂ ਇਹਨਾਂ ਨੂੰ ਦਿੱਲੀ ਪਹੁੰਚਦਾ, ਇਹਨਾਂ ਦੇ ਬੰਬਾਂ ਦਾ ਧੂੰਆਂ ਇਹਨਾਂ ਕੋਲ ਨਹੀਂ ਪਹੁੰਚਿਆ ਅਜੇ ਤੱਕ। ਇਹਨਾਂ ਨੂੰ ਪਤਾ ਨਹੀਂ ਲੱਗਾ ਵੀ ਅਸੀਂ ਕਿਹਦੇ ਤੇ ਇਹ ਬੰਬਬਾਰੀ ਕਰ ਰਹੇ ਹਾਂ। ਆਪਣੇ ਦੇਸ਼ ਦੇ ਕਿਸਾਨਾਂ ਦੇ ਉੱਤੇ, ਆਪਣੇ ਇਹਨਾਂ ਦੇ ਉੱਤੇ ਅਸੀਂ ਬੰਬਬਾਰੀ ਕਰਨ ਡਏ ਹਾਂ, ਇਹਨਾਂ ਦਾ ਦਿੱਤਾ ਅਸੀਂ ਖਾਣ ਡਏ ਹਾਂ। ਇਹ ਕਿਸ ਨੂੰ ਅੰਨਦਾਤਾ ਕਹਿੰਦੇ ਆ? ਕਿਸਾਨ ਨੂੰ ਅੰਨਦਾਤਾ ਕਹਿੰਦੇ ਹੋ ਕਿ ਤੁਸੀਂ ਅੱਤਵਾਦੀ ਕਹਿ ਰਹੇ ਹੋ, ਸਾਨੂੰ ਵੱਖਵਾਦੀ ਕਹਿ ਰਹੇ ਹੋ। ਜਿਹੜੀ ਚੀਜ਼ ਰੋਕਣ ਵਾਲੀ ਅੱਜ ਸੀ ਤਾਂ ਇਹਨਾਂ ਕੋਲ ਨਹੀਂ ਰੁਕੀ।
ਜਿਹੜਾ ਇਹ ਆਪਾਂ ਪਾਕਿਸਤਾਨ ਚੋਂ ਜਿਹੜਾ ਨਸ਼ਾ ਆਉਂਦਾ, ਚਿੱਟਾ ਆਉਂਦਾ, ਉਹਨੂੰ ਇਹ ਅੱਜ ਤੱਕ ਰੋਕ ਨਹੀਂ ਸਕੇ, ਤੇ ਜਿਹੜੇ ਕਿਸਾਨ ਆਪਣੀ ਕਿਰਤ ਕਰਕੇ ਖਾਂਦੇ ਆ ਉਹਨਾਂ ਨੂੰ ਇਹ ਕੰਧਾਂ ਬਣਾ ਕੇ ਡੱਕ ਕੇ ਬੈਠੇ ਆ। ਇਹ ਕੋਈ ਇਹਨਾਂ ਦੀ ਦਨਾਈ ਹੈ? ਜੇ ਕੋਈ ਪਿੰਡ ਦਾ ਆਪਣਾ ਬਾਪ ਆਪਣੇ ਬੱਚਿਆਂ ਕੋਲ, ਪਿਓ ਕੋਲੋਂ ਹੱਕ ਮੰਗਣ ਜਾਂਦਾ ਕੋਈ ਬੱਚਾ, ਉਹਦਾ ਫਰਜ਼ ਨਹੀਂ ਬਣਦਾ ਵੀ ਮੈਂ ਇਹਦੀ ਗੱਲ ਸੁਣਾਂ? ਇਹ ਜਿਹੜੀ ਸਰਕਾਰ ਹੈ ਸਾਡੀ ਮਾਂ ਬਾਪ ਦੀ ਤਰ੍ਹਾਂ ਹੈ, ਪਰ ਇਹ ਸਰਕਾਰ ਸਾਡੀ ਬਹੁਤ ਆਪਣਾ ਨਿਰਦੋਸ਼ ਤੇ ਬਿਲਕੁਲ ਮੈਂ ਨਾ ਵੀ ਘਟੀਆ ਸੋਚ ਦੀ ਮਾਲਕਾ ਹੈ, ਜਿਹੜੀ ਆਪਣੇ ਕਿਸਾਨਾਂ ਬਾਰੇ ਨਹੀਂ ਸੋਚ ਰਹੀ।
ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਜੀ।
ਸਾਡਾ ਕੋਈ ਇਹਦੇ ਨਾਲ ਕੋਈ ਲੜਾਈ ਝਗੜਾ ਨਹੀਂ ਇਸ ਸਰਕਾਰ ਨਾਲ, ਪਰ ਇਹ ਸਰਕਾਰ ਜਿਹੜੀ ਹੈ ਇਹ ਬਹੁਤ ਘਟੀਆ ਨਿਊਣੀਆਂ ਹਰਕਤਾਂ ਜਿਹੜੀਆਂ ਉਹ ਕਿਸਾਨਾਂ ਤੇ ਕਰ ਰਹੀ ਹੈ।
ਹੁਣ ਤੁਸੀਂ ਮੰਗ ਕੀ ਰੱਖੀ ਹੋਈ ਆ?
ਮੰਗ ਤੇ ਵੇਖੋ ਜਿਹੜੀਆਂ ਸਾਡੀਆਂ ਇਹ ਪੰਜ ਸੱਤ ਮੰਗਾਂ ਨੇ, ਕਰਜ਼ਾ ਮਾਫੀ ਦਾ ਇਹ, ਐਮ ਐਸ ਪੀ ਏ, ਹੋਰ ਬਿਜਲੀ ਐਕਟ ਆ, ਹੋਰ ਚੀਜ਼ਾਂ ਜਿਹੜੀਆਂ ਨੇ ਵਿੱਚ ਵੇਖੋ ਸਾਰੀਆਂ ਚੌਦਾਂ ਪੰਦਰਾਂ ਮੰਗਾਂ ਇਹਨਾਂ ਨੇ ਕਿਸਾਨਾਂ ਨੇ ਗਿਣ ਕੇ ਰੱਖੀਆਂ ਨੇ, ਪਰ ਉਹ ਸਾਰੀਆਂ ਉਹ ਆਪਾਂ ਲੈ ਕੇ ਜਾਵਾਂਗੇ, ਲੈਣ ਵਾਸਤੇ ਆਏ ਹਾਂ, ਕਿਉਂਕਿ ਬਾਰ-ਬਾਰ ਇਹ ਜਿਹੜੇ ਧਰਨੇ ਨੇ ਇਹ ਦੋ ਤਿੰਨ ਸਾਲ ਹੀ ਫੇਰ ਸਾਨੂੰ ਲਾਉਣਾ ਪਿਆ। ਕਿਉਂ ਲਾਉਣਾ ਪਿਆ? ਕਿ ਇਹਨਾਂ ਨੇ ਸਾਡੀ ਉਹ ਕੋਈ ਮੰਗ ਸਾਰੇ ਵਾਅਦੇ ਕਰਕੇ ਮੁੱਕਰ ਗਏ ਨੇ, ਇਸ ਕਰਕੇ ਸਾਨੂੰ ਫੇਰ ਦੁਬਾਰਾ ਇਹ ਦਿੱਲੀ ਵੱਲ ਨੂੰ ਰਵਾਨਾ ਹੋਣਾ ਪਿਆ। ਤੇ ਅਸੀਂ ਉਹ ਜਿਹੜੀਆਂ ਸਰਕਾਰ ਇਹ ਮੰਗਾਂ ਨੇ ਜਿੰਨਾ ਚਿਰ ਲਵਾਂਗੇ ਨਹੀਂ, ਅਸੀਂ ਕਦੇ ਵਾਪਸ ਨਹੀਂ ਜਾਵਾਂਗੇ, ਪੱਕਾ ਮਨ 'ਚ ਧਾਰ ਕੇ ਆਏ ਹਾਂ। ਜੇ ਉਸ ਦਿਨ ਸਾਡੇ ਨਾਲ ਕਿਸਾਨ ਸਾਨੂੰ ਛੁੱਟੀ ਦੇ ਦਿੰਦੇ, ਅਸੀਂ ਬਿਨਾਂ ਹਥਿਆਰਾਂ ਤੋਂ ਇਹ ਜਿਹੜਾ ਸੀ ਆਪਾਂ ਜਿਹੜਾ ਸੀ ਆਪਾਂ ਪ੍ਰਣ ਕਰਕੇ ਆਏ ਹਾਂ ਵੀ ਇਹ ਸਭ ਨਾਕੇ ਨੂਕੇ ਤੋੜ ਦਿਆਂਗੇ। ਸਾਡੇ ਜੇ ਬੰਦੇ ਦਸ ਮਾਰ ਵੀ ਦਿੰਦੇ ਤਾਂ ਵੀ ਕੋਈ ਪਰਵਾਹ ਨਹੀਂ ਸੀ। ਇੱਥੋਂ ਸੀ ਦਾ ਮਨ ਬਣਿਆ ਸੀ ਤੇ ਕੋਈ ਬੰਦਾ ਨਹੀਂ ਵੀ ਜਿਹੜਾ ਪਿਛਾਂਹ ਨੂੰ ਹਟ ਕੇ ਜਾਣ ਵਾਲਾ। ਹਾਂਜੀ
ਠੀਕ ਆ ਜੀ। ਇਹ ਬਾਪੂ ਜੀ ਉਹਨਾਂ ਨੇ ਦੱਸਿਆ ਜੀ ਆਪਣੇ ਚੈਨਲ ਰਾਹੀਂ। ਹਾਂਜੀ, ਤੇ ਤੋਂ ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ ਜੀ।
ਹਾਂਜੀ।
ਠੀਕ ਹੈ ਜੀ। ਤੇ ਆਪਾਂ ਅੱਗੇ ਚੱਲ ਕੇ ਉਹ ਵੀ ਦਿਖਾਉਂਦੇ ਜੀ। ਹਾਂਜੀ, ਤੇ ਦੱਸਿਆ ਬਾਪੂ ਜੀ ਨੇ ਮੰਗਾਂ ਸਾਡੀਆਂ ਜਿਹੜੇ ਕਿ ਇੱਥੇ ਉਹ ਸੋਲਵ ਹੋ ਜਾਣਾ ਤਾਂ ਅਸੀਂ ਅੱਗੇ ਨਾ ਪਹੁੰਚੀਏ, ਦਿੱਲੀ ਜਾਣ ਦੀ ਸਾਨੂੰ ਕੀ ਲੋੜ ਆ। ਤੇ ਸਾਡਾ ਕੋਈ ਇੱਥੇ ਸ਼ੌਂਕ ਨਹੀਂ ਇੱਥੇ ਰੁਕਣ ਦਾ, ਖੜਨ ਦਾ। ਹਾਂਜੀ ਹਾਂਜੀ, ਤੁਸੀਂ ਵੇਖ ਸਕਦੇ ਹੋ ਅਸੀਂ ਪਹੁੰਚੇ ਹੋਏ ਹਾਂ ਸੰਭੂ ਬਾਡਰ ਤੇ, ਸੰਭੂ ਵੈਲੀਅਰ ਤੇ। ਤੇ ਆਹ ਦੇਖ ਸਕਦੇ ਹੋ ਤੁਸੀਂ ਕਾਫੀ ਦੂਰ ਤੱਕ ਆ। ਮੈਂ ਤੁਹਾਨੂੰ ਨਜ਼ਦੀਕ ਕਰਕੇ ਦਿਖਾਉਂਦਾ, ਕੈਮਰੇ ਜ਼ੂਮ ਕਰਕੇ ਦਿਖਾਉਂਦਾ ਜੀ।
ਸਵਾਮੀਨਾਥਨ ਨੇ ਇੱਕ ਵਿਗਿਆਨੀ, ਉਹਨੇ ਵਿਗਿਆਨਿਕ
ਹਾਂਜੀ, ਇਸ ਜਗ੍ਹਾ ਤੇ ਨਾ ਆਹ ਦੇਖੋ ਜੀ ਸਪੀਚ ਹੋ ਰਹੀ ਆ।
ਵੀ ਕਿਸਾਨ, ਉਹਦੀ ਘਰਵਾਲੀ,
ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਇਹ ਧਰਨਾ ਹੋ ਰਿਹਾ ਜੀ, ਇਹ ਦੇਖ ਸਕਦੇ ਹੋ ਤੁਸੀਂ।
ਕਿਸਾਨੀ ਚ ਇਹ ਕਿੰਨੀਆਂ
ਕਾਫੀ ਸੰਖਿਆ ਦੇ ਵਿੱਚ ਇੱਥੇ ਕਿਸਾਨ ਪਹੁੰਚੇ ਹੋਏ ਨੇ, ਕਾਫੀ ਸੰਖਿਆ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ, ਤੁਸੀਂ ਵੇਖ ਸਕਦੇ ਹੋ।
ਉਹ ਸਾਰਿਆਂ ਦੀ ਆ, ਉਹ ਇਹ ਗਿਣਤੀ
ਇਹ ਪ੍ਰੋਟੈਸਟ ਆ ਜੀ ਜਿਹੜਾ ਕਿ ਸ਼ਾਂਤਮਈ ਤਰੀਕੇ ਦੇ ਨਾਲ ਹੋ ਰਿਹਾ ਜੀ। ਇਹ ਧਰਨਾ ਆਪਣੀਆਂ ਮੰਗਾਂ ਦੇ ਲਈ ਪਹੁੰਚੇ ਹੋਏ ਨੇ ਇਹ।
ਇਹ ਇਹਨੂੰ ਜੇ ਇਹਨਾਂ ਨੂੰ ਪੁੱਛਣ ਵਾਲਾ ਕੋਈ ਹੋਵੇ, ਉਹ ਉਹਨਾਂ ਦਾ ਲਾਲੀ ਵਾਰਸ ਕੌਣ ਆ? ਉਹ ਰਾਜ ਕਰਨ ਵਾਲੇ ਲੋਕੋ, ਕੁਛ
ਆਹ ਦੇਖੋ ਜੀ, ਮੈਂ ਤੁਹਾਨੂੰ ਇਸ ਸਮੇਂ ਦਿਖਾ ਰਿਹਾ ਜੀ।
ਆਜ਼ਾਦੀ ਲਈ ਆ ਅਸੀਂ ਪਝੱਤਰ ਸਾਲ ਹੋ ਗਏ ਉਸ ਆਜ਼ਾਦੀ ਦਾ ਨਿੱਘ ਜਿਹੜਾ ਤਰਸ ਰਹੇ ਹਾਂ, ਸਾਨੂੰ ਅਜੇ ਨਿੱਘ ਨਹੀਂ ਮਿਲਿਆ।
ਹਾਂਜੀ।
ਸੋ
ਹਾਂਜੀ, ਇਹ ਬਨੂੜ, ਚੰਡੀਗੜ੍ਹ, ਰਾਜਪੁਰਾ, ਲੁਧਿਆਣਾ ਇਹ ਰੋਡ ਹੈ ਜੋ ਕਿ ਜਾਂਦਾ ਹੈ ਦਿੱਲੀ ਤੋਂ।
ਧੰਨਵਾਦ ਕਰਦਾ ਇਸ ਲਗਨ ਇਸ ਮਿਹਨਤ ਨਾਲ, ਉਤਸ਼ਾਹ ਨਾਲ ਤੁਸੀਂ ਇਸ ਸੰਘਰਸ਼ 'ਚ ਆਏ ਜੇ, ਪਰਮਾਤਮਾ ਤੁਹਾਨੂੰ ਬਲ ਬਖਸ਼ੇ, ਕਾਮਯਾਬੀ ਬਖਸ਼ੇ।
ਜੈ ਜਵਾਨ ਮਾਰੇ ਕਿਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨੇ ਜੀ, ਹਾਂਜੀ, ਬਾਈ ਦੀਪ ਸਿੱਧੂ ਜੀ ਕਹਿੰਦੇ ਸੀਗੇ, ਭੱਜਣ ਵਾਲੇ ਨੂੰ ਧਰਤੀ ਚਾਹੀਦੀ ਆ, ਉੱਡਣ ਵਾਲੇ ਨੂੰ ਅਸਮਾਨ। ਸਾਨੂੰ ਇਹ ਦੋਨੋਂ ਹੀ ਚਾਹੀਦੇ ਨੇ।
ਸੋ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਪੰਡਾਲ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਸੋ ਹੁਣ ਬੇਨਤੀ ਕਰਾਂ ਕੈਪਟਨ ਹਰਪਾਲ ਸਿੰਘ ਜੀ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਇਹਨਾਂ ਤੋਂ ਬਾਅਦ ਜਸਦੇਵ ਸਿੰਘ ਜੀ ਨਲੱਤੋ, ਉਹ ਵੀ ਆਪਣੀ ਕਵਿਤਾ ਲੈ ਕੇ ਤਿਆਰ ਰਹਿਣ।
ਆਹ ਦੇਖ ਸਕਦੇ ਹੋ ਤੁਸੀਂ ਇੱਥੇ ਮੋਦੀ ਦਾ ਪੁਤਲਾ ਜੋ ਕਿ ਟੰਗਿਆ ਹੋਇਆ ਏ,
ਡਾਕਟਰ ਸਿੰਘ ਜੀ ਬਾਜਾ
ਤੇ ਇੱਕ ਪਾਸੇ ਨਿਹੰਗ ਸਿੰਘ, ਨਿਹੰਗ ਸਿੰਘਾਂ ਦੀ ਫੌਜ।
ਸਾਡੇ ਸਤਿਕਾਰਯੋਗ
ਤੇ ਇੱਥੇ ਹੋਰ ਵੀ ਬਹੁਤ ਮੀਡੀਆ ਵਾਲੇ ਵੀਰ ਪਹੁੰਚੇ ਹੋਏ ਨੇ ਇਸ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ।
ਕਿਸਾਨ ਭਰਾ, ਮਜ਼ਦੂਰ ਭਰਾ, ਸਾਡੀਆਂ ਮਾਤਾਵਾਂ।
ਮੈਂ ਤੁਹਾਨੂੰ ਨਾ ਜ਼ੂਮ ਕਰਕੇ ਦਿਖਾਣਾ ਜੀ, ਨਜ਼ਦੀਕ ਕਰਕੇ ਦਿਖਾ ਦੇਣਾ ਇਸ ਜਗ੍ਹਾ ਤੇ ਜਿਹੜੇ ਮਾਹੌਲ ਨੇ ਇਸ ਜਗ੍ਹਾ ਤੇ। ਆ ਜਿਹੜੀ ਨਦੀ ਆ, ਜਿਹੜਾ ਘੱਗਰ ਦਰਿਆ ਇਹ ਤੁਹਾਨੂੰ ਮੈਂ ਨਜ਼ਦੀਕ ਕਰਕੇ ਦਿਖਾਣਾ ਜੀ ਇਸ ਜਗ੍ਹਾ ਤੇ। ਆਹ ਦੇਖੋ ਜੀ,
ਲਿਖ ਲਿਖ ਕੇ, ਬੋਲ ਬੋਲ ਕੇ ਤਿੰਨ ਸਾਲ ਤੇਰਾਂ ਮਹੀਨੇ
ਮੈਂ ਨਾ ਜ਼ੂਮ ਕਰਕੇ ਦਿਖਾ ਰਿਹਾ ਜੀ ਇਸ ਜਗ੍ਹਾ ਤੇ ਨਾ, ਆਹ ਘੱਗਰ ਦਰਿਆ ਏ ਜਿਸ ਜਗ੍ਹਾ ਤੇ ਇਹ ਬੈਰੀਕੇਡ ਲਗਾਇਆ ਹੋਇਆ ਏ ਵੀ ਇਸ ਜਗ੍ਹਾ ਤੋਂ ਅੱਗੇ ਨਾ ਜਾ ਸਕੇ ਕੋਈ, ਬਹੁਤ ਤਕੜਾ ਪ੍ਰਬੰਧ ਕੀਤਾ ਹੋਇਆ ਏ। ਇਸ ਜਗ੍ਹਾ ਤੇ ਨਾ ਟੋਲ ਪਲਾਜ਼ੇ ਤੇ ਇਸ ਜਗ੍ਹਾ ਤੇ ਪਰਚੀ ਵੀ ਕੱਟੀ ਜਾਂਦੀ ਹੈ। ਟੋਲ ਪਲਾਜ਼ੇ ਤੇ ਪਹੁੰਚੇ ਹੋਏ ਆ ਜਿਸ ਜਗ੍ਹਾ ਤੇ ਨਾ ਇਹ ਰਸਤਾ ਬਲੌਕ ਕੀਤਾ ਹੋਇਆ ਏ ਪ੍ਰਸ਼ਾਸਨ ਵੱਲੋਂ।
ਆਹ ਦੇਖੋ ਜੀ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਰਿਹਾ।
ਕਿਉਂਕਿ ਹਿਮਾਚਲ ਪ੍ਰਦੇਸ਼ ਤੇ ਹੀ ਰਹਿ ਕੇ ਆਏ ਆ, ਇੱਕ ਲੂਣ ਦੇ ਪੈਕਟ ਤੋਂ ਦਸ ਕਿਲੋ ਅਦਰਕ ਮਹੀਨੇ ਦਾ, ਦਸ ਇੱਕ ਲੂਣ ਦੇ ਪੈਕਟ ਤੋਂ।
ਖੱਟੜ ਦੇ ਮਾਰ ਲਏ ਉੱਤੇ।
ਹਾਂਜੀ, ਇਹ ਕਿਸ ਦਾ ਪੁਤਲਾ ਜੀ ਇਹ?
ਮੋਹਨ ਲਾਲ ਖੱਟੜ ਜੀ।
ਹਾਂਜੀ।
ਹਰਿਆਣੇ ਦੇ ਮੁੱਖ ਮੰਤਰੀ।
ਅੱਛਾ ਜੀ। ਇੱਕ ਪਾਸੇ ਮੋਦੀ ਹੈ, ਇੱਕ ਪਾਸੇ ਖੱਟੜ। ਕਿਹੜਾ ਜੀ ਇਹ?
ਖੱਟੜ ਦਾ ਖੱਚਰ ਦੇ ਉੱਤੇ ਬੜਾ ਖੱਚਰ ਬਣਾਈ ਹੋਈ ਹੈ ਖੱਟੜ ਦੀ, ਤੇ ਮੋਦੀ ਉਹਦੇ ਉੱਤੇ ਬਿਠਾਇਆ ਹੈ।
ਅੱਛਾ ਜੀ। ਅੱਛਾ ਜੀ।
ਸਰਪੰਚ ਬਣਾ ਦੇ ਨਾ ਤੇ ਉਹ ਸਰਪੰਚ ਫੈਸਲਾ ਨਹੀਂ ਕਰ ਸਕਦਾ। ਨੱਬੇ ਹਜ਼ਾਰ ਲੱਖ ਕਰੋੜ ਰੁਪਈਆ ਲਾ ਕੇ ਇਹਦੇ ਉੱਤੇ।
ਮੋਹਨ ਲਾਲ ਖੱਟੜ ਹੈ ਜੀ। ਹਾਂਜੀ, ਤੁਹਾਨੂੰ ਦਿਖਾਣਾ ਜੀ ਮੋਹਨ ਲਾਲ ਖੱਟੜ, ਜੋ ਕਿ ਇਸ ਜਗ੍ਹਾ ਤੇ ਨਾ ਟੰਗੇ ਹੋਏ ਨੇ। ਜ਼ੂਮ ਕਰਕੇ ਦਿਖਾਉਂਦੇ ਆ ਜੀ ਆਪਾਂ।
ਉਹ ਕੁਝ ਹੋ ਗਿਆ, ਉਹ ਸਟੋਰ ਜਾਂ ਦਾਰੀ ਅੱਜ ਦੇ ਵੱਧ ਨਹੀਂ ਆ।
ਹਰਿਆਣੇ ਦਾ ਮੁੱਖ ਮੰਤਰੀ ਹੈ ਜੀ, ਹਰਿਆਣੇ ਦਾ ਮੁੱਖ ਮੰਤਰੀ ਹੈ ਇਹ, ਹਰਿਆਣੇ ਦਾ ਮੁੱਖ ਮੰਤਰੀ ਹੈ ਜੀ। ਹਾਂਜੀ, ਤੁਸੀਂ ਬਾਈ ਜੀ ਕਿਹੜੀ ਜਗ੍ਹਾ ਤੋਂ ਪਹੁੰਚੇ ਹੋਏ ਹੋ?
ਅਸੀਂ ਛੰਦੜਾ ਪਿੰਡ ਤੋਂ ਆ ਜੀ।
ਇਹ ਕਿਹੜੀ ਜਗ੍ਹਾ ਲਈ ਚ ਪੈ ਜਾਂਦਾ ਜੀ ਇਹ?
ਇਹ ਲੁਧਿਆਣਾ ਜ਼ਿਲ੍ਹੇ ਕੇ ਦੋਰਾਹੇ ਲਾਗੇ ਪੈ ਜਾਂਦਾ ਜੀ।
ਅੱਛਾ ਜੀ, ਇੱਥੇ ਆਪਣੀਆਂ ਮੰਗਾਂ ਲਈ ਪਹੁੰਚੇ ਹੋ ਤੁਸੀਂ?
ਮੰਗਾਂ ਲਈ ਪਹੁੰਚੇ ਆ ਜੀ, ਲਗਾਤਾਰ ਬਾਰੀ ਚੱਲ ਰਹੀ ਹੈ ਸਾਡੇ ਪਿੰਡ ਦੀ ਜੀ।
ਅੱਛਾ ਜੀ।
ਚਾਰ ਚਾਰ ਜਾਣੇ ਚਾਰ ਚਾਰ ਦਿਨ ਲਾ ਜਾਣ, ਪੰਜ ਪੰਜ ਦਿਨ ਲਾ ਜਾਣ।
ਕੀ ਨਾਮ ਹੈ ਤੁ- ਤੁਹਾਡਾ ਨਾਮ?
ਮੇਰਾ ਨਾਮ ਗੁਰਜੀਤ ਸਿੰਘ ਆ ਜੀ।
ਗੁਰਜੀਤ ਸਿੰਘ ਜੀ, ਲੁਧਿਆਣੇ ਦੇ ਲਾਗ ਕਿਹੜਾ ਪਿੰਡ ਦੱਸਿਆ ਤੁਸੀਂ?
ਛੰਦੜਾ ਜੀ।
ਸਿੰਧੜਾ ਜੀ।
ਹਾਂਜੀ।
ਅੱਛਾ ਜੀ, ਤੇ ਤੁਹਾਡਾ ਇੱਥੇ ਇੱਕ ਆਉਣ ਦਾ ਕਾਰਨ ਕੀ ਹੈ ਜੀ?
ਆਉਣ ਦਾ ਕਾਰਨ ਜੀ ਸਾਡਾ ਜਿਹੜੀਆਂ ਮੇਨ ਮੰਗਾਂ ਨੇ, ਜਿਵੇਂ ਐਮਐਸਪੀ ਹੋ ਗਈ, ਠੀਕ ਹੈ, ਕਰਜ਼ ਮੁਕਤੀ ਹੋ ਗਈ ਕਿਸਾਨਾਂ ਦੇ, ਮਜ਼ਦੂਰਾਂ ਦੀ, ਇਹਨਾਂ ਸਾਰੀਆਂ ਦੇ ਗੱਲਾਂ ਬਾਰੇ ਤਾਂ ਅਸੀਂ ਇੱਥੇ ਬੈਠੇ ਆ ਜੀ।
ਹੂੰ ਅੱਛਾ ਜੀ, ਤੇ ਇਹ ਜਿਹੜਾ ਪ੍ਰੋਟੈਸਟ ਹੈ, ਇਹ ਕਿੰਨਾ ਸਮਾਂ ਚੱਲੇਗਾ ਇਹ?
ਇਹਦਾ ਜੀ ਕੁਝ ਨਹੀਂ ਕਿਹਾ ਜਾ ਸਕਦਾ। ਜੇਕਰ ਪਹਿਲਾਂ ਤੇਰਾਂ ਮਹੀਨੇ ਚੱਲਿਆ ਲਗਾਤਾਰ, ਸਾਨੂੰ ਤਾਂ ਉਦਾਂ ਦੇ ਪ੍ਰੋਗਰਾਮ ਲੱਗ ਰਿਹਾ, ਕਿਉਂਕਿ ਮੋਦੀ ਨੇ ਤਾਂ ਜਿਵੇਂ ਕਹਿੰਦੇ ਸਹੁੰ ਹੀ ਖਾਧੀ ਹੋਈ ਆ ਵੀ ਪੰਜਾਬ ਨੂੰ ਤਾਂ ਕੁਝ ਦੇਣਾ ਹੀ ਹੈ ਨਹੀਂਗਾ।
ਅੱਛਾ ਜੀ, ਜੇਕਰ ਤੁਹਾਡੀਆਂ ਮੰਗਾਂ ਮੰਗੀਆਂ ਮੰਨੀਆਂ ਜਾਣ ਇਸ ਜਗ੍ਹਾ ਤੇ, ਤੁਸੀਂ ਫਿਰ ਇਸ ਜਗ੍ਹਾ ਤੋਂ ਹੀ ਵਾਪਸ ਹੋ ਜਾਓਗੇ?
ਇਸ ਜਗ੍ਹਾ ਤੋਂ ਵਾਪਸ ਹੋ ਜਾਂਗੇ, ਪਰ ਲਿਖਤੀ 'ਚ ਲੈ ਕੇ ਜਾਵਾਂਗੇ ਜੀ।
ਅੱਛਾ ਜੀ, ਪੱਕੇ ਤੌਰ ਤੇ ਹੈ?
ਪਰ ਪੱਕੇ ਤੌਰ ਤੇ ਜਾਵਾਂ, ਕਿਉਂਕਿ ਪਹਿਲਾਂ ਸਾਡੇ ਨਾਲ ਧੋਖਾ ਹੋ ਚੁੱਕਿਆ ਜੀ।
ਅੱਛਾ ਜੀ, ਪਹਿਲਾਂ ਧੋਖਾ ਹੋ ਚੁੱਕਿਆ ਹੈ ਜੀ।
ਪਹਿਲਾਂ ਧੋਖਾ ਹੋ ਚੁੱਕਿਆ ਜੀ। ਚੱਲ ਚੱਲ ਖੁੱਲਾ ਖੁੱਲਾ।
ਹਾਂਜੀ, ਕੀ ਨਾਮ ਦੱਸਿਆ ਤੁਸੀਂ ਪਹਿਲਾਂ?
ਗੁਰਜੀਤ ਸਿੰਘ ਜੀ।
ਹਾਂਜੀ, ਆਪਣੇ ਨਾਲ ਬਾਈ ਗੁਰਜੀਤ ਸਿੰਘ ਜੀ ਨੇ ਤੇ ਸੰਭੂ ਬੈਰੀਅਰ ਤੇ ਪਹੁੰਚੇ ਹੋਏ ਨੇ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਿਹੜੇ ਕਿ ਕਿਸਾਨ ਵੀਰ ਨੇ ਇਹ। ਤੇ ਵੀਰ ਜੀ, ਤੁਸੀਂ ਇੱਥੇ ਪ੍ਰੋਟੈਸਟ ਤੇ ਪਹੁੰਚੇ ਹੋ, ਪ੍ਰੋਟੈਸਟ ਕਰ ਰਹੇ ਹੋ ਸ਼ਾਂਤਮਈ ਤਰੀਕੇ ਦੇ ਨਾਲ?
ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ, ਜਿੱਕਣ ਸਾਡੇ ਸਾਨੂੰ ਕਿਸਾਨ ਆਗੂ ਕਹਿਣਗੇ ਜੀ, ਅਸੀਂ ਉਹਨਾਂ ਦੀ ਗੱਲ ਤੋਂ ਬਿਲਕੁਲ ਬਾਹਰ ਨਹੀਂ ਜਾਵਾਂਗੇ।
ਅੱਛਾ ਜੀ।
ਬਿਲਕੁਲ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰਾਂਗੇ ਜੀ।
ਅੱਛਾ ਜੀ, ਜਿਹੜੇ ਕਿ ਤੁਹਾਡੀਆਂ ਮੰਗਾਂ ਕੀ ਨੇ ਜੀ, ਮੁੱਖ ਮੰਗਾਂ?
ਹਾਂਜੀ। ਮੁੱਖ ਮੰਗਾਂ ਤਾਂ ਜੀ ਸਾਡੇ ਹੈਗੇ ਮੇਨ ਐਮਐਸਪੀ ਹੋ ਗਈ ਤੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮੁਕਤੀ ਹੋ ਗਈ ਜੀ, ਤੇ ਤਿੰਨ ਚਾਰ ਹੋਰ ਵੀ ਨੇ, ਕਿਉਂਕਿ ਮੈਂ ਮੈਂ ਹੁਣ ਥੋੜੇ ਦਿਨਾਂ ਤੋਂ ਹੀ ਆਇਆ ਵਾ, ਮੈਨੂੰ ਐਡਾ ਬਾਹਲਾ ਗਿਆਨ ਥੋੜ੍ਹਾ ਘੱਟ ਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਚਲੋ ਬਹੁਤ ਵਧੀਆ ਤੁਸੀਂ ਨੇ ਦੱਸਿਆ ਗਿਆ ਹੈ ਨਾ ਜੀ। ਤੇ ਤੁਸੀਂ ਵੀ ਵੀਰ ਜੀ ਕੀ
ਹਾਂਜੀ।
ਹਾਂਜੀ ਹਾਂਜੀ
ਕਹਿਣਾ ਚਾਹੁੰਦੇ ਹੋ? ਹਾਂਜੀ, ਤੁਸੀਂ ਦੱਸੋ ਜੀ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਮੋਦੀ ਖਰਾਬ ਨਾ ਕਰੇ, ਇਹਨੂੰ ਮੰਨਣਾ ਪੈਣਾ, ਭਾਵੇਂ ਵੀਹਾਂ ਦਿਨਾਂ ਨੂੰ ਮੰਨ ਜੇ, ਭਾਵੇਂ ਮਹੀਨੇ ਨੂੰ, ਭਾਵੇਂ ਸਾਲ ਨੂੰ।
ਹੂੰ
ਅਸੀਂ ਹੁਣ ਪਿੱਛੇ ਨਹੀਂ ਹਟਣਾ। ਹੁਣ ਸਾਡੇ ਆਗੂ ਜੇ ਕਹਿਣਗੇ ਤਾਂ ਅਸੀਂ ਮਰਨ ਲਈ ਵੀ ਤਿਆਰ ਅਸੀਂ ਆਪਦੇ ਆਗੂਆਂ ਦੇ ਕਹੇ ਤੇ ਚੱਲਣਾ।
ਹੂੰ ਅੱਛਾ ਜੀ, ਅੱਛਾ ਜੀ,
ਬਾਕੀ ਜਿਹੜੀ ਗੱਲ ਮੋਦੀਆਂ ਦਾ ਵੀ ਇਹ ਡਰ ਕੇ ਭੱਜ ਜਾਣਗੇ, ਉਹ ਨਹੀਂ ਗੱਲ ਹੈਗੀ।
ਹੂੰ
ਅਸੀਂ ਆਪਦੇ ਹੱਕ ਲੈ ਕੇ ਹੀ ਜਾਵਾਂਗੇ। ਅਸੀਂ ਕੋਈ ਭੀਖ ਮੰਗਣ ਨਹੀਂ ਆਏ, ਆਪਦੇ ਹੱਕ ਲੈਣ ਆਏ, ਲੈ ਕੇ ਜਾਵਾਂਗੇ, ਭਾਵੇਂ ਸਾਨੂੰ ਇਹਦੇ ਲਈ ਭਾਵੇਂ ਕੁਰਬਾਨੀ ਵੀ ਦੇਣੀ ਪਵੇ।
ਅੱਛਾ ਜੀ, ਅੱਛਾ ਜੀ,
ਉਂਝ ਵੀ ਸਾਡੇ ਮੁੰਡੇ ਬਾਰਡਰਾਂ ਤੇ ਮਰਦੇ ਹੀ ਜਾਣ ਡਏ ਆ, ਜੇ ਇੱਥੇ ਮਰ ਜਾਂਗੇ ਤੇ ਕਿਸੇ ਲੇਖੇ ਲੱਗ ਜਾਂਗੇ। ਨਾਲੇ ਸ਼ੁਰੂ ਤੋਂ ਹੀ ਆਪਣੇ ਗੁਰੂ ਵੀਰ ਜੀ ਕੁਰਬਾਨੀਆਂ ਦਿੰਦੇ ਆ, ਇਹ ਕੋਈ ਨਵੀਂ ਗੱਲ ਨਹੀਂ ਗੀ।
ਹੂੰ
ਇਹ ਆਪਣਾ ਸਿੱਖ ਧਰਮ ਹੀ ਇਦਾਂ ਦਾ।
ਹੂੰ ਅੱਛਾ ਜੀ, ਤੁਹਾਡੀਆਂ ਮੁੱਖ ਮੰਗਾਂ ਕਿਹੜੀਆਂ ਕਿਹੜੀਆਂ ਨੇ?
ਹਾਂਜੀ, ਸਾਡੀਆਂ ਮੁੱਖ ਮੰਗਾਂ ਵੀਰ ਜੀ ਹੋਵੇ ਐਮਐਸਪੀ, ਜਿੰਨੀਆਂ ਵੀ ਸਾਡੀਆਂ ਤੇਰਾਂ ਚੌਦਾਂ ਪੰਦਰਾਂ ਮੰਗਾਂ ਸਾਰੀਆਂ ਸਾਡੀਆਂ ਮੰਨੇ ਤੇ ਬਾ ਠੀਕ ਹੈ, ਲਿਖਤੀ ਰੂਪ ਚ ਮੰਨੇ।
ਅੱਛਾ ਜੀ,
ਅੱਗੇ ਸਾਡੇ ਕਿਸਾਨਾਂ ਨੇ ਗਲਤੀ ਅਸੀਂ ਕਰ ਲਈ ਪਹਿਲੇ ਅੰਦੋਲਨ 'ਚ, ਪਰ ਹੁਣ ਅਸੀਂ ਇਹ ਗਲਤੀ ਨਹੀਂ ਕਰਾਂਗੇ, ਭਾਵੇਂ ਸਾਨੂੰ ਦੋ ਸਾਲ ਦਸ ਸਾਲ ਇੱਥੇ ਬੈਠਣਾ ਪਵੇ।
ਅੱਛਾ ਜੀ, ਅੱਗੇ ਕਿੱਥੇ ਜਾਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਅੱਗੇ ਵੀਰ ਜੀ ਜਿੱਦਾਂ ਸਾਡੇ ਕਿਸਾਨ ਆਗੂ ਕਹਿਣਗੇ ਵੀ ਆਪਾਂ ਦਿੱਲੀ ਦੇ ਵਿੱਚ ਐਂਟਰ ਕਰਨਾ ਏ, ਉਹਨਾਂ ਦੇ ਕਹੇ ਤੇ ਅਸੀਂ ਪੰਜਾਂ ਮਿੰਟਾਂ 'ਚ ਅਸੀਂ ਦਿੱਲੀ ਐਂਟਰ ਕਰ ਸਕਦੇ, ਕੋਈ ਵੱਡੀ ਗੱਲ ਨਹੀਂ। ਸਾਡੇ ਕਿਸਾਨ ਜਥੇਬੰਦੀਆਂ ਦੇ ਕਹੇ ਦਾ ਕਰਕੇ ਇੱਥੇ ਰੁਕੇ ਹੋਏ ਆ, ਬਾਕੀ ਮੋਦੀ ਦੇ ਡਰ ਦਾ ਨਹੀਂ ਸਾਨੂੰ ਕੋਈ ਵੀ।
ਅੱਛਾ ਜੀ, ਤੁਸੀਂ ਕੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹੋ ਇਸ ਜਗ੍ਹਾ ਤੇ?
ਹਾਂਜੀ, ਮੁਸ਼ਕਲਾਂ ਦਾ ਸਾਹਮਣਾ ਵੀਰ ਜੀ, ਆਪਦਾ ਘਰ ਛੱਡ ਕੇ ਕਿਤੇ ਰਹਿਣਾ ਸੌਖਾ? ਰਾਤ ਨੂੰ ਮੱਛਰ ਵੀ ਲੜਦਾ ਏ, ਤਾਂ ਹੁਣ ਅਸੀਂ ਨਹੀਂ ਛੱਡ ਸਕਦੇ, ਸਾਡੀ ਇੱਜ਼ਤ ਦਾ ਸਵਾਲ, ਅਸੀਂ ਤਾਂ ਕਰਕੇ ਨਹੀਂ। ਤੇ ਬਾਕੀ ਵੀਰ ਜੀ ਤੁਹਾਨੂੰ ਪਤਾ ਉਹਦੇ ਘਰੇ ਗਰਮ ਪਾਣੀ ਨਾਲ ਇਸ਼ਨਾਨ ਕਰਨਾ, ਜਿੱਦਾਂ ਇੱਥੇ ਹੁਣ ਠੰਡੇ ਪਾਣੀ ਨਾਲ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ ਜਿਹੋ ਜਿਹਾ ਕਹਿੰਦੇ ਜਿਸ ਜਗ੍ਹਾ ਤੇ ਜਾਈਏ ਉਹੋ ਜਿਹੇ ਮਾਹੌਲ ਵਿੱਚ ਵਿਚਰਨਾ ਪੈਂਦਾ ਹੈ।
ਹਾਂਜੀ ਹਾਂਜੀ, ਵਿਚਰਨਾ ਪੈਂਦਾ ਇੱਥੇ ਤੇ ਮੰਨ ਲਓ ਵੀ ਗੁਰੂ ਵਸਣ ਡਿਆ, ਕੋਈ ਕਿਸੇ ਨਾਲ ਤੇਰ ਮੇਰ ਨਹੀਂ ਕਰਨ ਡਿਆ, ਜਿੱਥੋਂ ਮਰਜ਼ੀ ਗੱਫਾ ਪਾਣੀ ਮਹਾਰਾਜ ਬਾਬਾ ਨਾਨਕ ਘੱਲਣ ਡਿਆ, ਅਸੀਂ ਛਕੀ ਜਾਣ ਡਏ ਆ। ਹਾਂਜੀ,
ਜੇਕਰ ਤੁਹਾਡੀਆਂ ਮੰਗਾਂ ਇੱਥੇ ਉਹ ਮੰਗੀਆਂ ਮੰਨੀਆਂ ਜਾਣ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਹੀਂ ਵੀਰ ਜੀ, ਮੰਨਾ ਮੰਗਾਂ ਨਾ ਮੰਨੀਆਂ ਜਾਣ ਤੇ ਮੋਦੀ ਨੂੰ ਕੁੱਲ ਆਲ ਵਰਲਡ ਲਾਹਨਤਾਂ ਪਾਉਣ ਡਿਆ ਵਾ।
ਵੈਸੇ ਜੀ ਕਹਿਣਾ ਚਾਹੁੰਦੇ ਸੀ ਜੇਕਰ ਮੰਗਾਂ ਤੁਹਾਡੀਆਂ ਪੂਰੀਆਂ ਹੋ ਜਾਣ ਤਾਂ ਤੁਸੀਂ ਕੀ ਕਰੋਗੇ ਫਿਰ?
ਹਾਂਜੀ ਵੀਰ ਜੀ, ਜੇ ਸਾਡੀਆਂ ਮੰਗਾਂ ਪੂਰੀਆਂ ਹੋਈਆਂ ਤਾਂ ਅਸੀਂ ਆਪਦੇ ਘਰ ਨੂੰ ਜਾਵਾਂਗੇ।
ਅੱਛਾ ਜੀ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ, ਲਿਖਤੀ ਰੂਪ ਚ ਲਿਖਾ ਕੇ ਜਾਵਾਂ।
ਤੇ ਮੰਗਾਂ ਕਿਹੜੀਆਂ ਕਿਹੜੀਆਂ ਤੁਸੀਂ ਦੱਸ ਸਕਦੇ ਹੋ?
ਮੰਗਾਂ ਵੀਰ ਜੀ ਐਮਐਸਪੀ ਤੇ ਜਿਹੜਾ ਬਾਕੀ ਫਸਲਾਂ ਤੇ ਸਾਨੂੰ ਨਹੀਂ ਦੇ ਰਿਹਾ, ਉਹ ਸਾਰਾ ਕੁਝ ਲੈ ਕੇ ਫੇਰ ਹੀ ਜਾਵਾਂਗੇ।
ਅੱਛਾ ਜੀ, ਇੱਕ ਐਮ ਐਸ ਪੀ ਹੋ ਗਈ, ਹੋਰ ਜੀ ਬਾਕੀ ਦੂਸਰੀਆਂ ਹੋਰ ਕਿਹੜੀਆਂ ਮੰਗਾਂ ਨੇ ਜੀ?
ਹਾਂਜੀ, ਬਾਕੀ ਵੀਰ ਜੀ ਹਰ ਇੱਕ ਫਸਲ ਤੇ ਜਾਣੀ ਕਿ ਸਾਡਾ ਪੱਕਾ ਮੁੱਲ ਚਾਹੀਦਾ ਸਾਨੂੰ। ਇਹ ਨਹੀਂ ਵੀ ਸਾਡੇ ਤੋਂ ਆਲੂ ਦੋ ਰੁਪਈਏ ਕਿਲੋ ਲੈ ਕੇ ਕਰਕੇ ਸਟੋਰ ਤੇ ਮੁੜ ਕੇ ਸਾਨੂੰ ਸੌ ਰੁਪਏ ਕਿਲੋ ਦੇ ਦਿੰਦੇ ਆ।
ਹੂੰ
ਸਾਡੇ ਤੋਂ ਲੈ ਕੇ ਸੰਤਰੇ ਮੰਨ ਲਓ ਦੋ ਰੁਪਈਏ ਕਿਲੋ ਤੇ ਸਾਨੂੰ ਵੀਹ ਰੁਪਈਏ, ਪੰਜਾਹ, ਸੌ ਰੁਪਈਏ ਕਿਲੋ ਦਿੱਤੀ ਹੈ। ਸਾਡੇ ਤੋਂ ਹੀ ਪਿਆਜ਼ ਲੈ ਕੇ ਪੰਜ ਰੁਪਈਏ ਕਿਲੋ ਤੇ ਸਾਨੂੰ ਡੇਢ ਸੌ ਰੁਪਈਏ ਕਿਲੋ ਸਟੋਰ ਕਰਕੇ ਦੇ ਰਹੇ ਆ।
ਅੱਛਾ ਜੀ, ਫਿਰ ਤਾਂ ਤੁਹਾਡੇ ਪੱਲੇ ਕੁਛ ਵੀ ਨਹੀਂ ਪੈ ਰਿਹਾ ਜੀ।
ਹਾਂਜੀ ਵੀਰ ਜੀ, ਕਿਸਾਨ ਦੇ ਪੱਲੇ ਕੁਛ ਨਹੀਂ ਪੈ ਰਿਹਾ, ਕਿਸਾਨ ਬਿਲਕੁਲ ਹੀ ਖਤਮ ਕੀਤੀ ਜਾ ਰਿਹਾ ਏ। ਮੈਂ ਤੁਸੀਂ ਮੰਨੋ ਵੀ ਮਕਈ ਅਸੀਂ ਬੀਜ ਕੇ ਵੀਹ ਵੀਹ ਹਜ਼ਾਰ ਰੁਪਏ ਦੀ ਕਿੱਲੇ ਦੀ ਵੇਚਣ ਡਏ ਆ ਤੇ ਸਾਨੂੰ ਉਹ ਕੋਲੋਂ ਪੈਣ ਡਿਆ ਪੰਜੀ ਪੰਜੀ ਤੀਹ ਤੀਹ ਹਜ਼ਾਰ ਰੁਪਇਆ ਖਰਚਾ ਹੀ ਉਹਦੇ ਉੱਤੇ ਆਈ ਜਾਂਦਾ, ਤੇ ਸਾਨੂੰ ਕੀ ਬਚਣ ਡਿਆ?
ਹੂੰ
ਜੇ ਉਹਦਾ ਪੱਕਾ ਮੁੱਲ ਹੋਵੇ, ਆਪੇ ਸਾਡੀ ਮਕਈ ਸੱਤਰ ਅੱਸੀ ਹਜ਼ਾਰ ਦੀ ਹੋਵੇ ਤੇ ਅਸੀਂ ਆਖੀਏ ਠੀਕ ਆ।
ਹੂੰ।
ਹਾਂਜੀ।
ਮੇਰਾ ਨਾਂ ਜੀ ਰਾਜ ਸਿੰਘ, ਸਰਪੰਚ ਪਿੰਡ ਠੱਠੀ ਜੈਮਲ ਸਿੰਘ, ਜ਼ਿਲ੍ਹਾ ਤਰਨਤਾਰਨ, ਖੇਮਕਰਨ ਬਾਰਡਰ।
ਅਸੀਂ ਮੋਦੀ ਅੱਗੇ ਬੇਨਤੀ ਕਰਦੇ ਆ ਵੀ ਤੂੰ ਸਾਨੂੰ ਜਿਹੜੇ ਸਾਡੇ ਕਾਨੂੰਨ ਜਿਹੜੇ ਆ ਉਹ ਆਪਦੇ ਵਾਪਸ ਲੈ ਤੇ ਸਾਡੇ ਜਿਹੜੇ ਫਸਲਾਂ ਦੇ ਰੇਟ ਆ ਉਹ ਸਾਨੂੰ ਜਿਹੜੇ ਆ ਪੱਕੇ ਕਾਨੂੰਨੀ ਤੌਰ ਤੇ ਬੰਨ੍ਹ ਕੇ ਦੇ, ਤੇ ਸਾਡੇ ਨਾਲ ਸਿੱਖ ਸਰਦਾਰਾਂ ਨਾਲ ਇਸ ਤਰ੍ਹਾਂ ਨਾ ਕਰ, ਨਹੀਂ ਤੇ ਤੈਨੂੰ ਬੜਾ ਮਹਿੰਗਾ ਇਹ ਜਿਹੜਾ ਮੁੱਲ ਤੈਨੂੰ ਤਾਰਨਾ ਪਊਗਾ। ਮੇਰਾ ਜਿਹੜਾ ਪਿੰਡ ਆ, ਮੇਰਾ ਪਿੰਡ ਠੱਠੀ ਜੈਮਲ ਸਿੰਘ ਅੱਧਾ ਕਿਲੋਮੀਟਰ ਦੂਰ ਪਾਕਿਸਤਾਨ ਜ਼ੀਰੋ ਲਾਈਨ ਤੇ ਆ। ਮੈਂ ਮੋਦੀ ਨੂੰ ਇਹ ਕਹਿਣਾ ਚਾਹੁੰਦਾ ਵੀ ਇੱਥੇ ਤੂੰ ਡਰੋਨਾਂ ਨਾਲ ਬੰਬ ਸੁੱਟਦਾ ਕਿਸਾਨਾਂ ਦੇ ਉੱਤੇ, ਤੇ ਜੇ ਤੂੰ ਐਡਾ ਮਰਦ ਸੂਰਮਾ ਤੇ ਬਾਰਡਰ ਦੇ ਉੱਤੇ ਹੀਰੋਆਂ ਨੂੰ ਸੁੱਟਣ ਡਏ ਆ ਡਰੋਨ ਸਾਡੇ ਪਿੰਡਾਂ ਦੇ ਵਿੱਚ, ਤੇ ਜੇ ਤੂੰ ਐਡਾ ਮੋਦੀ ਜੋ ਐਡਾ ਡਿਜੀਟਲ ਇੰਡੀਆ ਬਣਾਦਾ, ਤੂੰ ਐਡਾ ਮਰਦ ਸੂਰਮਾ, ਉਹ ਡਰੋਨ ਆਪਦੇ ਡਰੋਨ ਲਾਗੇ ਕਿਉਂ ਨਹੀਂ ਡੇਗਦਾ? ਸਾਡੀ ਉਧਰ ਜਿਹੜੀ ਨਸ਼ੇ ਦੀ ਜਿਹੜੀ ਜਵਾਨੀ ਆ, ਨਸ਼ੇ ਨਾਲ ਸਾਡੀ ਬਰਬਾਦ ਕਰੀ ਜਾਂਦਾ ਹੈ। ਮੈਂ ਮੋਦੀ ਨੂੰ ਇਹ ਕਹਿਣਾ ਚਾਹੁੰਦਾ ਵੀ ਜੇ ਤੂੰ ਐਡਾ ਮਰਦ ਸੂਰਮਾ, ਆਪਦੇ ਡਰੋਨ ਡੱਕ ਜਿਹੜੇ ਇੱਥੇ ਜਿਸ ਤਰ੍ਹਾਂ ਬੰਬਾਂ ਨਾਲ ਸੁੱਟਣ ਡਿਆ ਹੈ, ਤੇ ਜੇ ਤੂੰ ਇਹ ਬਾਰਡਰ ਬਣਾਉਣਾ, ਸਾਡਾ ਪੱਕਾ ਬਾਰਡਰ ਬਣਾ ਦੇ, ਅਸੀਂ ਆਪਦਾ ਪਾਕਿਸਤਾਨ ਨਾਲ ਲੈਣ ਦੇਣ ਕਰਾਂਗੇ। ਸਾਡਾ ਫਸਲਾਂ ਦਾ ਰੇਟ ਸਾਡਾ ਉਹ ਭੁੱਖੇ ਮਰਨ ਡਏ ਆ, ਉਧਰ ਦਸ ਹਜ਼ਾਰ ਨੂੰ ਕੁਆਂਟਲ ਤੇ ਕਣਕ ਆ, ਤੇ ਅਸੀਂ ਉਹਨਾਂ ਨਾਲ ਆਪਦਾ ਲੈਣ ਦੇਣ ਕਰਾਂਗੇ। ਮੋਦੀ ਨੂੰ ਵੀ ਇਹ ਸਿੱਖਾਂ ਨੂੰ ਨਾ ਛੇੜ, ਇਹ ਸਿੱਖ ਕੌਮ ਬਹਾਦਰ ਕੌਮ ਆ। ਇਹ ਹੁਣ ਸਾਡੇ ਆਗੂ ਸਾਨੂੰ ਡੱਕ ਕੇ ਬੈਠੇ ਆ, ਨਹੀਂ ਤੇ ਆਹ ਬਾਰਡਰ ਬੂਡਰ ਅਸੀਂ ਰਹਿਣ ਨਹੀਂ ਦੇਣੇ। ਸਾਡਾ ਸੌ ਮਰ ਜੂ, ਦੋ ਸੌ ਮਰ ਜੂ, ਪੰਜ ਸੌ ਮਰ ਜੂ। ਅੱਗੇ ਵੀ ਸਾਡੇ ਸਿੰਘ ਸੂਰਮੇ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ ਇੱਕ ਪਿੰਡ ਦੇ ਵਿੱਚੋਂ ਵੀਹ ਵੀਹ ਪੱਚੀ ਪੱਚੀ ਖਾੜਕੂ ਲਹਿਰ 'ਚ ਸ਼ਹੀਦ ਹੋਏ ਆ। ਤੇ ਇਹ ਅਸੀਂ ਬਾਰਡਰਾਂ ਤੋਂ ਡਰਦੇ ਨਹੀਂ ਗੇ। ਅਸੀਂ ਮੋਦੀ ਨੂੰ ਇਹੋ ਕਹਿਣਾ ਚਾਹੁੰਦੇ ਆ ਵੀ ਤੂੰ ਸਿੱਖ ਸਰਦਾਰਾਂ ਨਾਲ ਨਾ ਪੰਗਾ ਲੈ, ਹਿੰਦੂ ਸਿੱਖ ਈਸਾਈ ਮੁਸਲਮਾਨ ਏਕਤਾ ਇਤਫਾਕ ਰਹਿਣ ਦੇ, ਇਹਨਾਂ ਨੂੰ ਇਸ ਤਰ੍ਹਾਂ ਵਸਣ ਦੇ, ਤੇ ਸਾਡੇ ਜਿਹੜੇ ਕਾਨੂੰਨ ਜਿਹੜੇ ਤੂੰ ਸਾਡੇ ਤੇ ਥੋਪੇ ਹੀ ਉਹ ਆਪਦੇ ਵਾਪਸ ਲੈ ਲਾ, ਤੇ ਅਸੀਂ ਆਪਦੇ ਸਾਨੂੰ ਖੁਸ਼ਹਾਲ ਵਸਣ ਦੇ। ਸਾਡੇ ਸਿੱਖ ਸਰਦਾਰਾਂ ਦੀ ਇਹੋ ਮੰਗ ਆ।